ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿੱਤਾਂ। ਅੱਜ ਪਹੁੰਚੇ ਹਾਂ ਜੀ ਆਪਾਂ ਮੱਝਾਂ ਦਾ, ਇਹ ਕਾਫੀ ਵੱਡਾ ਫਾਰਮ ਹੈ ਜੀ। ਤਾਂ ਤੁਹਾਡੀ ਗੱਲ ਕਰਵਾਵਾਂਗੇ ਨਛੱਤਰ ਸਿੰਘ ਸਰਪੰਚ ਨਾਲ। ਪਿੰਡ ਅਸੀਂ ਉਪਲੀ ਗਏ ਹੋਏ ਆ ਤੇ ਇਹ ਤਾਂ ਜਾਣੀ ਕਿ ਵੀ ਸ਼ੁਰੂ 'ਚ ਹੀ ਹੈ ਵੀ ਜਿਵੇਂ ਆਪਣੇ ਕੋਲੇ ਤੁਹਾਨੂੰ ਪਤਾ ਘਰਾਂ 'ਚ ਥਾਂ ਹੁੰਦਾ, ਜਿੱਥੇ ਮਿਲਦਾ ਉੱਥੇ ਆਪਾਂ ਇਕੱਲੇ ਗੱਡ ਕੇ ਬੰਨ ਦਿੰਦੇ ਆ। ਤਾਂ ਬਹੁਤ ਜ਼ਿਆਦਾ ਚੰਗਾ ਫਾਰਮ ਹੈ, ਚੰਗੇ ਕੰਮ ਕੀਤਾ ਵਾ, ਤਾਂ ਬਰੀਡਿੰਗ ਤੇ ਵੀ ਕੰਮ ਕੀਤਾ ਵਾ ਬਾਈ ਜੀ। ਬਰੀਡਿੰਗ we and ਵਾਲੀ ਆ। ਕਾਫੀ ਮੈਸਾਂ ਹੁਣ ਚਵਾ ਵੀ ਦਿੱਤੀਆਂ ਸਰਪੰਚ ਸਾਹਿਬ ਨੇ, ਮਗਰ ਜੇ ਵੀ ਚਵਾਈ ਦੇਖੀ ਜੀ, ਆਉਣ ਵਾਲੇ ਸਮੇਂ 'ਚ ਵੀ ਚਵਾਉਂਦੇ ਰਹਿਣਗੇ, ਮਤਲਬ ਪਹਿਲਣ ਖੀਰੀਆਂ ਤੋਂ ਲਾ ਕੇ ਵੱਡੀਆਂ ਝੋਟੀਆਂ ਤੋਂ ਲਾ ਕੇ ਵੱਡੀਆਂ ਮੱਝਾਂ ਤੋਂ ਲਾ ਕੇ। ਤੇ ਇੱਧਰ ਬੈਠੇ ਆ ਜੀ ਬਾਪੂ ਜੀ ਸਰਪੰਚ ਸਾਹਿਬ ਦੇ। ਹੋਰ ਬਾਪੂ ਜੀ ਕਾਇਮ ਹੈ? ਉਹ ਵੀਡੀਓ ਤੇ ਲੱਗੇ ਪਏ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਜੀ ਪ੍ਰਧਾਨ ਜੀ?
ਹਾਂਜੀ, ਬਹੁਤ ਵਧੀਆ ਜੀ।
ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ।
ਨਹੀਂ, ਮੈਂ ਕਿਹਾ ਅੱਜ ਮੈਂ ਸਰਪੰਚ ਕੋਲੇ ਮੈਂ ਕਿਹਾ ਜਾ ਕੇ ਹੀ ਆਉਣਾ ਮੈਂ।
ਨਹੀਂ ਨਹੀਂ, ਬਹੁਤ
ਅੱਜ ਮਿੱਥੀ ਵੀ ਸੀ, ਮੈਂ ਉਧਰੋਂ ਗਾਹਾਂ ਤੋਂ ਵੀਡੀਓ ਸ਼ੂਟ ਕਰਦਾ ਸੀ, ਫਿਰ ਮੈਂ ਕਿਹਾ ਯਾਰ ਆਪਦਾ ਫਾਰਮ ਤਾਂ ਰਹੀ ਜਾਂਦਾ।
ਨਹੀਂ, ਗੱਲ ਠੀਕ ਹੈ ਜੀ, ਥੋੜੇ ਕੰਮ ਤੇ ਬਿਜੀ ਬਹੁਤ ਰਹਿੰਦੇ ਹੋ, ਧੰਨਾ ਜੀ ਤੁਹਾਡਾ, ਮੈਂ ਕਹਿੰਦਾ ਜਿਹੜੇ ਇੰਨੇ ਟਾਈਮ ਕੱਢਦੇ ਹੋ ਪਬਲਿਕ ਲਈ।
ਹਾਂਜੀ।
ਪਰ ਜੇ ਲੋਕ ਆਪਾਂ ਨੂੰ ਇੰਨਾ ਸਾਥ ਦੇਣ ਨਾ, ਜਿਵੇਂ ਆਪਣਾ BFA team ਜੁੜੀ ਆ, ਹੈਂ, ਤਾਂ ਆਪਾਂ ਲੋਕਾਂ ਨੂੰ ਥੋੜੇ ਚਿਰ 'ਚ ਹੀ ਤਾਂ ਲੈ ਜਾ ਸਕਦੇ।
ਬਿਲਕੁਲ ਜੀ। ਲਿਜਾ ਸਕਦੇ ਹਾਂ ਜੀ।
ਕਿਉਂਕਿ ਲੋਕਾਂ ਨੂੰ ਨਾ ਮੈਂ ਦੇਖਿਆ ਜੀ ਕਈ ਵਾਰ ਹਰ ਇੱਕ ਦੇ ਘਰੇ ਪਸ਼ੂ ਇਹ ਨਹੀਂ ਪਤਾ 20 ਲੀਟਰ ਵਾਲਾ ਖੜਾ ਉਹਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ।
ਖੜਾ ਜੀ। ਨੌਲੇਜ ਹੈ ਨਹੀਂ।
ਉੱਥੇ ਉਹ ਨਾ ਉਹਦੀ ਖੁਰਾਕ ਪਹੁੰਚਦੀ ਆ, ਨਾ ਉਹਦਾ ਕੋਈ ਹਿਸਾਬ ਕਿਤਾਬ ਆ ਜੀ।
ਬਿਲਕੁਲ ਜੀ।
ਤੇ ਇੱਕ ਮੈਂ ਦੇਖਿਆ ਜੀ, ਮੈਂ ਕਈ ਵਾਰ ਇੱਕ ਦੋ ਪਸ਼ੂ ਲੈ ਕੇ ਆਇਆ ਪਹਿਲਾਂ।
ਹਾਂਜੀ।
ਆਲਾ ਕਹਿੰਦਾ ਵੀ 12-13 ਕਿਲੋ ਦੁੱਧ ਆ ਜੀ।
ਹਾਂਜੀ।
ਮੇਰੇ ਲਵੇ ਆ ਕੇ 18-18 ਕਿਲੋ ਦੁੱਧ ਕੱਢਿਆ ਜੀ।
ਬਾਈ ਦਿੰਦੀਆਂ ਵਿੱਚ ਆਮ ਘਰਾਂ ਨੂੰ ਪਤਾ ਹੀ ਨਹੀਂ ਬਾਈ, ਸਮਝਦੀਆਂ ਨਹੀਂ, ਉਹਨਾਂ ਨੂੰ ਖੁਰਾਕ ਹੀ ਨਹੀਂ ਪੈਂਦੀ।
ਹਰ ਇੱਕ ਬੰਦੇ ਨੂੰ ਇਹਦੀ ਕਪੈਸਿਟੀ ਬਾਰੇ ਨਹੀਂ ਪਤਾ ਹੈਗਾ ਜੀ।
ਨਹੀਂ ਪਤਾ ਜੀ।
ਜਦੋਂ ਆਪਾਂ ਇਹਦੇ ਵਿੱਚ ਪੈ ਜਾਣਾ ਧੰਦੇ ਦੇ ਵਿੱਚ, ਤਾਂ ਫੇਰ ਪਤਾ ਲੱਗਦਾ ਵੀ ਕੀ ਚੀਜ਼ ਹੈ।
ਬਿਲਕੁਲ, ਕੀ ਚੀਜ਼ ਹੈ ਜੀ। ਸਰਪੰਚ ਸਾਹਿਬ, ਆਪਾਂ ਕਦੋਂ ਸਫ਼ਰ ਸ਼ੁਰੂ ਕੀਤਾ ਜੀ ਇਹ ਡੈਰੀ ਦਾ ਆਪਾਂ?
ਮੈਂ ਇਹ 12 ਤੋਂ ਸਟਾਰਟ ਕਰਿਆ ਜੀ ਬਰੀਡਿੰਗ ਤੇ ਕੰਮ।
ਅੱਛਾ, 12 ਤੋਂ। ਕਿੰਨੇ ਪਸ਼ੂ ਸੀ ਆਪਣੇ 12 ਤੋਂ?
ਉਦੋਂ ਮੇਰੇ ਲਵੇ 6-7 ਕੁ ਪਸ਼ੂ ਤੇ ਘਰ ਦੇ ਜੀ।
ਅੱਛਾ, ਘਰ ਦੇ 6-7 ਸੀਗੇ ਬਸ, ਉਦੋਂ ਸ਼ੌਂਕ ਪੈ ਗਿਆ।
ਬਸ ਜੀ, ਉਦੋਂ ਮੇਲੇ ਲੱਗਣ ਲੱਗੇ ਤੇ ਹੁਣ ਬਾਦਲ ਸਾਹਿਬ ਆਏ ਸੀਗੇ, ਉਦੋਂ ਮੰਨ 7-8 ਦੇ ਵਿੱਚ ਮੇਲੇ ਸਟਾਰਟ ਹੋਏ ਤੇ।
ਓਕੇ, ਪ੍ਰਕਾਸ਼ ਸਿੰਘ ਬਾਦਲ ਨੇ ਸਟਾਰਟ ਕੀਤੇ।
ਹਾਂ, ਉਦੋਂ ਮੇਲੇ ਆਪਣਾ ਲਵੇ ਧਨੌਲਾ ਮੰਡੀ ਹੈ ਲੱਗੇ।
ਹਾਂਜੀ।
ਉਦੋਂ ਫਿਰ ਇੱਥੇ ਜ਼ਿਲ੍ਹੇ ਲੈਵਲ ਦਾ ਮੇਲਾ ਬਹੁਤ ਵੱਡਾ ਹੁੰਦਾ ਸੀ।
ਬਿਲਕੁਲ ਜੀ।
ਤੇ ਉਦੋਂ ਫਿਰ ਥੋੜਾ ਜਿਹਾ ਦੇਖ ਕੇ ਪਸ਼ੂ ਨੂੰ ਸ਼ੌਂਕ ਪਿਆ ਵੀ ਯਾਰ ਆਪਣੇ ਦਾ ਥਾਂ ਵੀ ਬਹੁਤ ਖੁੱਲਾ।
ਹਾਂਜੀ।
ਤੇ ਵੀ ਆਪਾਂ ਵੀ ਕਰੀਏ ਉਹ ਕੰਮ।
ਬਿਲਕੁਲ ਜੀ।
ਤੇ ਉਦੋਂ ਮੇਰੇ 6-7 ਪਸ਼ੂ ਘਰ ਦੇ ਤੇ ਜੀ, ਪਸ਼ੂ ਚੰਗੇ ਤੇ ਪਹਿਲਾਂ ਤੋਂ ਜੀ।
ਚੰਗੇ ਸੀ।
ਤੇ ਉਦੋਂ ਬਾਅਦ ਕੱਲਾ ਕੱਲਾ ਕਰਕੇ ਫਿਰ ਮੈਂ ਪਸ਼ੂ ਲੈਤੇ ਵੀ ਨੇ।
ਲੈਤੇ।
ਮੈਂ 6 ਲੱਖ ਰੁਪਏ ਖਰਚਿਆ ਜੀ, ਕੁਛ ਨਹੀਂ ਖਰਚਾ। ਅਸੀਂ ਸ਼ੈੱਡਾਂ ਸ਼ੁੱਡਾਂ ਤੇ ਲਾ ਲਓ, ਮੈਂ ਕੋਈ ਪਹਿਲਾ ਪੈਸਾ ਨਹੀਂ ਲਾਇਆ ਜੀ।
ਅੱਛਾ, ਉਦੋਂ ਬਾਅਦ ਆਪਦੀ ਬਰੀਡਿੰਗ ਹੀ ਆਪਾਂ ਤਿਆਰ ਕਰੀਏ।
ਬਰੀਡਿੰਗ ਦੇ ਕਰੇ ਜੀ, ਮੰਨ ਕੱਟੀਆਂ ਵਾਲੇ ਲੈ ਲਿਆ ਉਦੋਂ ਨਾਲ।
ਹਾਂਜੀ।
ਕੁਛ ਆਪਦੇ ਪਸ਼ੂ ਸਵਾ ਕੇ ਜੇ ਮੰਨ ਉਦੋਂ ਰੱਬ ਦੀ ਕਿਰਪਾ ਨਾਲ ਇਹੋ ਜੀ ਹੋਈ, ਐਂ ਨਹੀਂ ਪਤਾ ਲੱਗਿਆ ਵੀ ਐਡਾ ਫਾਰਮ ਕਦੋਂ ਸਟਾਰਟ
ਵੀ ਕਦੋਂ ਹੋ ਗਿਆ, ਵੀ ਜਦੋਂ ਕਿਵੇਂ 6 ਤੋਂ ਉਹਦੇ ਵਾਂਗੂ 70 ਤੇ ਕਦੋਂ 60 ਤੇ ਪਹੁੰਚ ਗਿਆ।
ਜੀ, ਹੁਣ 60 ਪਏ, ਘੱਟੋ ਘੱਟ 30 ਤੋਂ 35 ਪਸ਼ੂ ਆਪਣੇ ਸੇਲ ਹੋ ਗਏ ਹੋਣਗੇ।
ਸੇਲ ਹੋ ਗਏ ਹੋਣਗੇ।
ਆਪਣੇ ਇੱਕ ਸਾਲ ਦੇ ਵਿੱਚ 6 ਤੋਂ 7 ਪਸ਼ੂ ਸੇਲ ਹੋ ਜਾਂਦੇ।
ਡਾਕਟਰ ਸਾਹਿਬ, ਬਾਕੀ ਹਰ ਵਾਰੀ ਕੱਟਾ ਵੀ ਇੱਕ ਦੋ ਜਾਂਦੇ ਰਹਿੰਦੇ, ਯੂਨੀਵਰਸਿਟੀ ਆਪਣੇ ਚੰਗੇ ਹਨ।
ਆਪਣਾ ਨੌਵਾਂ ਕੱਟਾ ਜਾ ਰਿਹਾ ਜੀ ਐਤਕੀ
ਯੂਨੀਵਰਸਿਟੀ। ਦੇਖੋ ਨਾ, ਇਹ ਵੀ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਜੀ।
ਘੱਟੋ ਘੱਟ ਆਪਣੇ ਲਵੇ ਆ ਕੇ ਲੈਬ ਚਵਾਈ ਦੇ ਵਿੱਚ ਉਹ ਵੀ ਕੰਡੇ ਨਾਲ, ਜਿਹੜਾ ਉੱਥੇ ਯੂਨੀਵਰਸਿਟੀ ਅਟੈਚ ਹੁੰਦਾ, ਉਹਦੇ ਨਾਲ ਕੰਡਾ ਕਰਦੇ ਨੇ ਜੀ।
ਹਾਂਜੀ।
ਹੁਣ ਕੱਲ ਡਾਕਟਰ ਪਰਸੋਂ 3 ਦਿਨ ਆਉਂਦੇ ਰਹੇ ਨੇ, ਸੁਬਾਹ ਸ਼ਾਮ। ਤੇ ਹੁਣ ਆਪਣਾ ਕੱਟਾ ਛੋਟਾ ਵੀ ਇੱਕ ਹੈ, ਲਾ ਕੇ ਅਟੈਚ ਹੈ।
ਓਕੇ।
ਹੈਗਾ।
ਆਹ ਕੱਟੇ ਦੇ ਤੇ ਇਹਦੀ ਮਾਂ ਉਹ ਆ, ਦੋ ਦੰਦ ਆ ਜੀ।
ਹਾਂਜੀ।
ਆਹ ਟੈਗ ਪਰਸੋਂ ਲਾ ਗਏ ਜੀ ਇਹਦੇ।
ਓਕੇ ਜੀ।
ਇਹਦੀ ਚਵਾਈਆਂ ਪੰਜ ਕਰ ਗਏ ਜੀ ਉਹ।
ਤੇ ਇਹ ਦੋ ਦੰਦ ਹੁਣ ਕਿੰਨੇ ਦੁੱਧ ਤੇ ਤਿਆਰ ਹੈ ਇਹ?
ਸੁਬਾਹ ਸ਼ਾਮ। ਇਹ ਹੁਣ 15.5 ਕਿਲੋ ਤੇ ਦੁੱਧ ਤੇ ਚੱਲ ਰਹੀ ਆ, 16 ਵਾਂਗੂ ਚੱਲਦੀ ਹੈ ਜੀ। ਤੇ ਥੋੜੀ ਹੀਟ ਚ ਆ ਗਈ ਤੀ ਉਹਦੇ ਕਰਕੇ।
ਓਕੇ, ਵੀ ਉਦੋਂ ਬਾਅਦ ਚਵਾਈ ਦਿਖਾਵਾਂਗੇ ਆਪਾਂ।
ਤੇ ਆਪਾਂ ਹੁਣ ਚਬਾਈ ਇਹਦੀ 5 ਕੁ ਦਿਨਾਂ 'ਚ ਹੀ ਦਿਖਾ ਦਿੰਦੇ ਆ ਜੀ।
5 ਕੁ ਦਿਨਾਂ ਚ। ਲਓ ਜੀ ਮਿੱਤਰੋ, ਚਵਾਈ ਦਿਖਾ ਦੇਣਾ। ਬਾਕੀ ਇੱਕ ਚੀਜ਼ ਹੋਰ ਵੀ ਨੋਟ ਕਰਿਓ ਜੇ, ਸਾਡੇ ਇੱਕ ਚੀਜ਼ ਬਹੁਤ ਆ, ਸਾਡੀ ਜਿਹੜੀ ਟੀਮ ਆ ਸੀ ਬਫੈਲੋ ਫਾਰਮ ਐਸੋਸੀਏਸ਼ਨ ਦੀ, ਜਦੋਂ ਟੀਮ ਅਸੀਂ ਸਾਰੀ ਜੁੜੇ ਸੀ, ਅਸੀਂ ਐਂ ਜੁੜੇ ਸੀ ਵੀ ਜਿਹੜਾ ਕੰਮ ਕਰਾਂਗੇ ਇਮਾਨਦਾਰੀ ਨਾਲ, ਜਿਹੜਾ ਲੋਕਾਂ ਨੂੰ ਦੱਸਾਂਗੇ ਉਹ ਲੋਕਾਂ ਨੂੰ ਦਿਖਾਵਾਂਗੇ।
ਚੱਲ ਪੁੱਤ।
ਤਾਂ ਅੱਜ ਖੁਸ਼ੀ ਮਿਲਦੀ ਹੈ ਵੀ ਜਿਹੜਾ ਦੱਸੀਦਾ ਉਹੀ ਦਿਖਾਈਦਾ।
ਇਹ ਹੁਣ ਆਪਣੇ
ਤੇ ਇਹ
ਇਹ ਹੋ ਗਏ ਆਪਣੇ ਚਾਰ ਦੰਦ ਜੀ। ਇਹਦੇ ਕੋਈ ਗੱਭਣ ਹੋ ਕੇ ਥੋੜੀ ਤੋਂ ਪਹਿਲਾਂ ਦਿੱਕਤ ਪੈ ਗਈ, ਤਾਂ ਕਰਕੇ ਇਹ ਤੋਂ 4-5 ਕੁ ਮਹੀਨੇ ਵੱਡੀ ਹੈ ਜੀ।
ਓਕੇ
ਇਹ ਦੋ ਦੰਦ ਆ ਤੇ ਇਹ ਚਾਰ ਆ।
ਓਕੇ, ਵੱਡੀ ਹੈ।
ਇਹਨੇ 17.5 ਕਿਲੋ ਦੁੱਧ ਕੱਢਿਆ ਜੀ।
ਓਕੇ ਓਕੇ ਬਾਈ, ਬਹੁਤ ਸੋਹਣਾ ਦੁੱਧ ਕੱਢਿਆ।
ਹਾਂ
ਤੇ ਆਜੋ ਵੱਡੀਆਂ ਮੱਝਾਂ ਵੀ ਦਿਖਾਈਏ। ਤੇ ਆ ਵੀ ਮੱਝ ਦੀ ਹਿਸਟਰੀ ਆਪਾਂ ਦੱਸ ਹੀ ਦੇ ਅੱਗੇ, ਬਾਹਰ ਖੜੀ ਆ ਹੁਣ ਤਿੰਨਾਂ ਦੀ।
ਹਾਂਜੀ।
ਤੇ ਇਹ ਮੱਝ ਕਿੰਨੇ ਸੂਏ ਆ?
ਇਹ ਸੂਏ ਤਾਂ ਜੀ ਹੁਣ ਹੈਗੀ ਛੇਵੇਂ ਜੀ ਇਹ।
ਓਕੇ
ਤੇ ਮੰਨੋ ਦੁੱਧ 22.5 ਲੀਟਰ ਦੀ ਮਾਲਕਣਾ।
ਓਕੇ ਬਾਈ,
ਸੂਈ ਨੂੰ 3 ਮਹੀਨੇ ਹੋ ਗਏ ਜੀ, ਅੱਜ ਵੀ ਇਹ 18 ਕਿਲੋ ਦੁੱਧ ਦਿੰਦੀ ਹੈ ਜੀ।
18 ਕਿਲੋ ਦੁੱਧ ਦਿੰਦੀ ਆ। ਐਤਕੀ ਇਹਨੇ ਕੀ ਦਿੱਤਾ?
ਐਤਕੀ ਕੱਟਾ ਜੀ।
ਇਹਦੇ ਮਾਰੀ ਕੱਟਾ, ਠੀਕ ਹੈ ਜੀ।
ਉਹ ਕੱਟੀ ਏਸੀ ਦੀ ਹੈ ਜੀ ਪਹਿਲੀ।
ਅੱਛਾ, ਪਹਿਲੀ ਪਹਿਲੀ ਕੱਟੀ ਆ ਜਿਹੜੀ ਦੋ ਦੰਦ ਸੂਈ ਆ, ਇਸੇ ਦੀ ਹੈ।
ਪਹਿਲੀ ਝੋਟੀ ਏਸੀ ਦੀ ਹੈ, ਏਸੀ ਦੀ ਕੱਟੀ ਹੈ ਜੀ।
ਤੇ ਆ ਜਾਓ ਦੂਜੀਆਂ ਵੱਡੀਆਂ ਮੱਝਾਂ ਇੱਧਰ।
ਹਾਂ ਜੀ, ਇੱਧਰ ਦਿਖਾਉਂਦਾ ਪਹਿਲਾਂ ਵੱਡੀ ਜੀ, ਥੋੜੇ ਇੱਧਰ ਚੱਲਦੇ ਹਾਂ। ਇਹ ਆਪਣਾ ਦੋ ਪਸ਼ੂ ਸੂਣ ਵਾਲੇ ਆ ਇੱਧਰ, ਤਿੰਨ ਕੁ ਉੱਧਰ ਆ ਗਏ।
ਓਕੇ ਜੀ। ਦੇਖੋ ਜੀ, ਹੁਣ ਪਸ਼ੂ ਜਿਹੜੇ ਬਾਹਰ ਨਿਕਲੇ ਹੋਏ ਆ, ਸਾਰੇ ਥਾਂ ਤੋਂ ਵਧੀਆ ਸੈੱਟ ਕੀਤਾ ਪਿਆ। ਤਾਂ ਇਹ ਸੂਣ ਵਾਲੀਆਂ?
ਇਹ ਉਹਦੀ ਵੱਡੀ ਕੱਟੀ ਹੈ ਜੀ। ਉਹ ਦੋ ਦੰਦ ਜਿਹੜੀ, ਇਹ ਚਾਰ ਦੰਦ ਹੋਈ ਹੋਈ ਹੈ ਜੀ।
ਅੱਛਾ, ਉਸੇ ਮੱਝ ਦੀ ਉਹ, ਇਹ ਚਾਰ ਦੰਦ ਹੋਈ ਵੀ ਹੈ।
ਇਹ ਚਾਰ ਦੰਦ ਆ, ਇਹਦਾ ਡੇਢ ਕੁ ਮਹੀਨਾ ਰਹਿੰਦਾ। ਇਹ ਵੀ ਲੈਬ ਚ ਬਾਈ ਕਰਾਵਾਂਗੇ।
ਅੱਛਾ, ਡਰਾਈ ਹੋਈ ਵੀ।
ਅਗਲਾ ਕਹਿੰਦਾ ਦੇਖੋ ਚੱਡਾ ਕਿੱਡਾ ਕਾ ਹੈ।
ਚੱਡਾ ਕਿੱਡਾ ਕਾ।
ਅੱਜ ਤੁਹਾਡੇ ਲੈਬ ਦੇ ਜ਼ਰੀਏ ਕਹਿਣਾ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਹੁਣ ਚਾਰ ਦੰਦ ਹੋ ਗਈ ਜੀ, ਉਹ ਦੋ ਦੰਦ ਦੀ ਵੱਡੀ ਭੈਣ ਆ। ਇਹਦੀ ਆਪਾਂ ਲੈਬ ਚਵਾਈ ਕਰਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਚੱਡਾ ਤੇ ਵੀ ਬਰੀਡ ਕੀ ਕੰਮ ਹੁੰਦੀ ਆ।
ਹਾਂ ਵੀ ਚੱਡਾ ਨਹੀਂ ਮੈਨੇ ਰੱਖਦਾ, ਕਈ ਵਾਰੀ ਚੱਡੇ ਦਾ ਹੁਣ ਆਪਾਂ ਟਰੈਕਟਰ।
ਵੀ ਚੱਡਾ ਨਹੀਂ ਮੈਨੇ ਰੱਖਦਾ, ਵੀ ਬਰੀਡ ਕੀ ਕੰਮ ਕਰਦੀ ਆ।
ਬਿਲਕੁਲ ਜੀ ਬਿਲਕੁਲ।
ਇਹ ਜਿਹੜੀ ਆਪਣੀ ਵੱਡੀ ਮੱਝ ਆ, ਸਾਰੀ ਰਾਣੀ ਇਹ ਆ ਜੀ, 12ਵੇਂ ਸੂਏ ਆ ਜੀ ਆਪਣੇ।
ਅੱਛਾ, ਆਪਣੇ ਫਾਰਮ ਦੀ ਜਾਣੀ ਕਿ ਵੀ ਪਹਿਲੀਆਂ ਮੱਝਾਂ ਚੋਂ ਆ ਗਈ।
ਹਾਂ ਹਾਂਜੀ ਹਾਂ, ਇਹ ਸਾਰਿਆਂ ਨਾਲੋਂ ਵੱਡੀ ਇਹ ਹੈ ਜੀ ਮੰਨੋ।
ਠੀਕ ਹੈ ਜੀ,
ਇਹ 12ਵੇਂ ਸੂਏ ਬੰਨਾ ਐਤਕੀ ਸੂ ਜੀ, ਤੇ
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਰਹਿ ਗਿਆ ਇਹਦਾ?
ਇਹਦੇ ਰਹਿੰਦਾ ਉਹ ਡੇਢ ਕੁ ਮਹੀਨਾ ਰਹਿ ਗਿਆ ਜੀ ਇਹਦਾ।
ਤਿਆਰੀ ਸੋਹਣੀ ਹੈ ਹਨਾ।
ਤੇਰੀ ਬਹੁਤ ਫੜੂ ਜੀ, ਤੁਸੀਂ ਦਿਖਾਵਾਂਗੇ ਆਪਾਂ ਤਾਂ ਬਹੁਤ ਜ਼ਿਆਦਾ ਬਣਨਾ ਨੇ, ਬਹੁਤ ਵਧੀਆ ਬਣਨਾ ਇਹਨੇ।
ਅੱਛਾ ਜੀ, ਅੱਛਾ, ਠੀਕ ਆ। ਉਹਨਾਂ ਨੂੰ ਭਾਈ ਫੇਰ ਤੁਹਾਨੂੰ ਦਿਖਾਵਾਂਗੇ।
ਇਹ ਆਪਣੇ ਇੱਕ ਇਹ ਹੈ ਜੀ, ਇੱਕ ਉਧਰ ਆ ਨੌਵੇਂ ਸੂਏ ਤੇ ਇੱਕ ਇਹ।
ਸਰਪੰਚ ਸਾਹਿਬ ਕਹਿੰਦਾ, ਕਿਉਂਕਿ ਜਿਵੇਂ ਸਰਪੰਚ ਸਾਹਿਬ ਨੇ ਆਖਿਆ ਸੀਗਾ ਵੀ ਤੁਸੀਂ ਸਾਡੀ ਸੰਸਥਾ ਦਾ ਵੀ ਬਫੈਲੋ ਫਾਰਮ ਐਸੋਸੀਏਸ਼ਨ ਦਾ ਵੱਧ ਤੋਂ ਵੱਧ ਸਾਥ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਦੇਖੋ ਸਰਪੰਚ ਸਾਹਿਬ ਵਰਗੇ ਸਰਕਾਰੀ ਮੇਲੇ ਦੇਖ ਕੇ ਉੱਭਰੇ, ਠੀਕ ਆ, ਅੱਜ ਉੱਭਰ ਗਏ ਤੇ ਤੁਸੀਂ ਦੇਖੋ ਪਿੰਡ ਦਾ ਮਾਣ ਆ ਤੇ ਵਧੀਆ ਚੰਗੇ ਪਸ਼ੂ ਪਾਲੇ ਯੂਨੀਵਰਸਿਟੀਆਂ ਜਾਂਦੇ ਆ। ਜਦੋਂ ਮੇਲਾ ਦੇਖਦੇ ਆ ਵੀਰੇ, ਕੋਈ ਨਾ ਕੋਈ ਬੰਦਾ ਉੱਭਰ ਦੇ ਕੇ ਆਉਂਦਾ ਹੀ ਹੈ। ਇਸ ਲਈ ਹੈ ਸਾਰੇ ਭਰਾ, NRI ਭਰਾ, ਠੀਕ ਹੈ, ਸਾਰੇ ਵੀਰ ਇੱਧਰ ਜਿਹੜੇ ਆਪਣੇ ਕੰਮ ਕਰਦੇ ਕੋਈ ਵੀ ਮੱਝਾਂ ਦੇ ਉੱਤੇ, ਠੀਕ ਹੈ, ਇਹ ਇਕੱਲੀ ਇੱਕ ਇੱਦਾਂ ਦੀ ਸੰਸਥਾ ਹੈ, ਤਾਂ ਗਾਹਾਂ ਦਾ ਆਪਾਂ ਕਹਿ ਨਹੀਂ ਸਕਦੇ, ਠੀਕ ਹੈ, ਇਕੱਲੀ ਇੱਦਾਂ ਦੀ ਸੰਸਥਾ ਜਿਹੜੀ ਮੱਝਾਂ ਦੇ ਉੱਤੇ ਕੰਮ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕਰਨਾ, ਤਾਂ ਹਰ ਪੱਖੋਂ ਕੋਈ ਚੀਜ਼ ਦਾ ਇੱਦਾਂ ਨਹੀਂ ਹੋਊਗਾ ਜਿਹੜੇ ਮੱਝਾਂ ਦੀ ਚੀਜ਼ ਤੁਹਾਨੂੰ ਨਾ ਦੱਸਾਂਗੇ। ਸਾਨੂੰ ਵੀ ਐਂ ਆ ਵੀ ਜਿੱਦਾਂ ਸਾਡੇ ਫਾਰਮ ਵਧੇ ਆ ਤਾਂ ਛੇਤੀ ਅਸੀਂ ਵੀ ਜ਼ਿਆਦਾ ਫਾਰਮ ਕਰੀਏ। ਹੁਣ ਤੁਸੀਂ ਦੇਖੋ ਹੋਂਦ ਦੇ ਵਿੱਚ ਆਉਣ ਲੱਗੇ, ਹਰ ਜ਼ਿਲ੍ਹੇ ਦੇ ਵਿੱਚ ਕੁਛ ਨਾ ਕੁਛ ਫਾਰਮ ਦਿਖਾਈ ਦੇਣ ਲੱਗ ਗਏ, ਠੀਕ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਟੀਮ ਦਾ, ਬਫੈਲੋ ਫਾਰਮ ਐਸੋਸੀਏਸ਼ਨ ਦਾ, ਜਿਹਦੇ ਥਰੂ ਵਧੀਆ ਫਾਰਮ ਪਿੰਡਾਂ ਦੇ ਵਿੱਚ ਵੱਧ ਰਹੇ ਆ। ਦੋ ਮੱਝਾਂ ਵਾਲੇ ਨੇ 10 ਕਰ ਲਈਆਂ, 10 ਵਾਲੇ ਨੇ 20 ਕਰ ਲਈਆਂ, 20 ਵਾਲੇ ਨੇ 40 ਕਰ ਲਈਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਦੇ 2025 ਤੋਂ 26 ਦੇ ਟਾਰਗੇਟ ਤੱਕ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਸਵਾਂ ਦੇ ਹਿਸਾਬ ਦੇ ਨਾਲ ਫਾਰਮ ਖੜੇ ਕਰ ਦਾਂਗੇ। ਤੇ ਪਰ ਤੁਹਾਡਾ ਭਰਾਵਾਂ ਦਾ ਸਾਥ ਚਾਹੀਦਾ ਤੇ ਤੁਸੀਂ ਜਿਹੜੀ ਵੀ ਗੱਲਬਾਤ ਹੁੰਦੀ ਹੈ ਸਪੋਰਟ ਦਿੰਦੇ ਆ। ਜਿਵੇਂ ਹੁਣ ਸਰਪੰਚ ਸਾਹਿਬ ਬਰਨਾਲੇ ਦੇ ਪ੍ਰਧਾਨ ਆ ਜੀ, ਇਹਨਾਂ ਦੀ ਵੀ ਹੁਣ ਸਾਰੀ ਟੀਮ ਹੈ ਥੱਲੇ ਕੰਮ ਕਰਦੇ ਆ। ਜਿਹੜੀ ਮਰਜ਼ੀ ਕੰਮ ਵਾਸਤੇ ਤੁਸੀਂ ਪੁੱਛ ਸਕਦੇ ਆ ਤੁਹਾਨੂੰ, ਮਤਲਬ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਭਰਾ ਦਿਨ ਰਾਤ ਤੁਹਾਡੇ ਲਈ ਹਾਜ਼ਰ ਨੇ। ਤੇ ਸਰਪੰਚ ਸਾਹਿਬ, ਇਹ ਆਪਣੀ ਫਲੈਰਿੰਗ ਵਾਲੀ ਆ ਗਈ।
ਇਹ ਫਲੈਰਿੰਗ ਹੈ ਜੀ।
ਠੀਕ ਹੈ ਜੀ, ਤੇ ਇਹ ਵੀ ਬਹੁਤ ਚੰਗੇ ਦੁੱਧ ਦੀ ਮਾਲਕ ਹੈ ਜੀ, ਹਨਾ?
ਇਹਦਾ ਹੀ ਐਤਕੀ ਥੋੜੇ ਜਿਹੇ ਬੱਚੇਦਾਨੀ ਬਾਹਰ ਆ ਗਈ ਸੀ, ਕਈ ਵਾਰ ਜੇਰ ਪੈਣ ਨਾ ਜਦੋਂ ਪਾਣੀ ਨਿਕਲਿਆ।
ਹਾਂਜੀ।
ਇੱਥੇ ਭਈਆ ਸੀਗਾ, ਇਹ ਖੜੀ ਹੋ ਗਈ ਤੇ ਬੱਚੇਦਾਨੀ ਨੇ ਪੁੱਠੀ ਖਿੱਚ ਲਈ ਜੀ।
ਓਕੇ ਜੀ।
ਉਹਦੇ ਬਾਵਜੂਦ ਵੀ ਆਪਣੀ ਲੈਬ ਚਵਾਈ ਚ ਆਈ ਆ 19 ਲੀਟਰ ਦੁੱਧ, 19 200 ਗ੍ਰਾਮ ਦੁੱਧ ਕੱਢਿਆ ਜੀ ਬਿਨ ਦੱਸੇ ਤੋਂ।
19 ਕੁਛ ਸੀਗਾ। ਬਿਨ ਦੱਸੇ ਤੋਂ, ਬਿਲਕੁਲ।
ਕੋਈ ਮਤਲਬ ਨਹੀਂ ਸੀ ਆਪਾਂ ਦੱਸਾਂਗੇ, ਪਰ ਫੇਰ ਵੀ ਅੱਜ ਇਹ 16 ਕਿਲੋ ਦੁੱਧ ਤੇ ਚੱਲਦੀ ਹੈ, 7 ਮਹੀਨੇ ਹੋ ਗਏ ਸੂਈ ਨੂੰ।
16, ਬਹੁਤ ਚੰਗੀ ਗੱਲ।
ਉੱਤੇ ਹੋ ਗਈ 5-10 ਦਿਨ।
ਬਾਕੀ ਮੱਝ ਵੀ ਦੱਸੀ ਜਾਂਦੀ ਹੈ ਜੀ ਆਪਣੀ, ਹਨਾ?
ਬਰੀਡ ਦੀ ਮੱਝ ਹੈ, ਦੇਖੋ ਮੇਰੇ ਉੱਤੇ ਖੜੀ ਆ।
ਹਾਂਜੀ ਬਿਲਕੁਲ ਜੀ, ਸਰੀਰ ਸਰੂ ਬਹੁਤ ਬੰਬ ਆ ਜੀ।
ਇਹ ਝੋਟੀ ਹੈ ਜੀ।
ਹਾਂਜੀ।
ਇਹ ਦੋ ਦੰਦ ਹੈ ਜੀ, ਇਹ ਚਾਰ ਦੰਦ ਆ।
ਓਕੇ।
ਇਹਨੇ ਵੀ ਦੁੱਧ ਐ ਲਾ ਲਓ ਵੀ 17 ਕਿਲੋ ਦੁੱਧ ਕੱਢਿਆ ਜੀ।
ਇਹਨੇ?
ਹਾਂ।
ਠੀਕ ਹੈ ਜੀ। ਬਹੁਤ ਦੇਖੋ ਜੀ ਮਿੱਤਰੋ, ਅਡਰ ਦੇਖੋ, ਨਾਲੇ ਵਾਹਵਾ ਟਾਈਮ ਹੋ ਗਿਆ ਸੂਈਆਂ ਨੂੰ, ਹਨਾ ਇਹਨਾਂ ਨੂੰ?
ਸੂਈਆਂ ਨੂੰ ਹੋ ਗਿਆ 6-6 ਮਹੀਨੇ ਜੀ।
6-6 ਮਹੀਨੇ। ਇਹਦਾ ਵੀ ਦੇਖੋ ਜੀ ਅਡਰ ਉਡਰ।
ਵੀ ਇਹ ਮਤਲਬ 12-12 ਕਿਲੋ, 11, 12-12 ਕਿਲੋ ਦੁੱਧ ਤੇ ਨੇ ਜੀ।
ਦੇਖੋ ਜੀ, ਇਹ ਚੀਜ਼ਾਂ ਨੇ ਫਾਰਮ ਤੁਹਾਡੇ ਕਾਮਯਾਬ ਕਰਨੇ ਆ ਵੀ ਜਦੋਂ ਮੱਝਾਂ 6-7 ਮਹੀਨੇ ਹੋ ਗਏ, 10-12 ਲੀਟਰ ਦੁੱਧ ਤੁਹਾਨੂੰ ਯਕੀਨਨ ਹੀ ਦੇਣ।
ਇਹਦੇ ਤਿੰਨ ਥਣ ਤੇ ਜੀ ਮੰਨੋ।
ਓਕੇ।
ਇਹਦੇ ਥਣ ਚੋਂ ਗਲਾਸ ਦੁੱਧ ਹੀ ਆਉਂਦਾ ਚੌਥੇ ਚੋਂ।
ਓਕੇ ਜੀ।
ਜਿਹੜੀ ਆਪਾਂ 20.5 ਲੀਟਰ ਦੁੱਧ ਕਢਾਉਣਾ, ਸਾਰਿਆਂ ਨਾਲੋਂ ਛੋਟੀ ਮੈਂਸ ਆ।
ਛੋਟੀ ਮੈਂਸ ਹੈ ਜੀ, 20.5 ਲੀਟਰ ਇਹਦਾ ਤਲਾਇਆ ਹੈ ਨਾ ਦੁੱਧ।
ਬਰੀਡ ਕੰਮ ਕਰਦੀ ਹੈ ਜੀ।
ਹਾਂ ਜੀ ਬਿਲਕੁਲ ਜੀ, ਇਹਦਾ 20.5 ਲੀਟਰ ਤਲਾਇਆ ਜੀ ਨਾ ਤਿੰਨ ਥਣਾਂ ਦਾ।
ਮਤਲਬ 3 ਦਿਨ ਚੱਲਦਾ ਰਿਹਾ।
ਹਾਂ ਜੀ ਬਿਲਕੁਲ ਜੀ ਬਿਲਕੁਲ।
ਇਹ ਝੋਟੀ ਆ, ਇਹਨੇ ਪਹਿਲੇ ਨੇ 16 ਕਿਲੋ ਦੁੱਧ ਦਿੱਤਾ ਜੀ, ਦੂਜੇ ਸੂਏ ਤੇ ਇਹਦੀ 19 ਲੀਟਰ ਦੁੱਧ ਕੱਢਿਆ।
ਐਤਕੀਂ 19 ਲੀਟਰ ਦੁੱਧ ਕੱਢਿਆ। ਤੇ ਬਾਕੀ ਸਰਪੰਚ ਸਾਹਿਬ ਦੀ ਸਮਾਈ ਵੀ ਬਹੁਤ ਆ ਬਾਈ, ਜੇ ਤੁਹਾਨੂੰ ਵੀ ਫਾਰਮ ਸੋਹਣਾ ਲੱਗਿਆ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦੇਖੋ ਗੱਲਾਂ ਸਰਪੰਚ ਸਾਹਿਬ ਵੀ ਦਿਲ ਦੀਆਂ ਦੱਸਦਾ। ਸਰਪੰਚ ਸਾਹਿਬ, ਇਹ?
ਇਹ ਦੋ ਦੰਦ ਆ ਜੀ ਮੰਨਾ।
ਹਾਂਜੀ, ਡਰਾਈ ਹੈ।
ਇਹਦਾ ਨਾ ਮੂਹਰਲਾ ਥਣ ਆ, ਇਹਦੇ ਮਗਰਲੇ ਥਣ ਚ ਦਿੱਕਤ ਆ ਗਈ।
ਦਿੱਕਤ ਆ ਗਈ ਜੀ।
ਤੇ ਹੁਣ ਉਹਦੇ ਵਿੱਚ ਧਾਰਾਂ ਹੀ ਨਹੀਂ ਆ।
ਧਾਰਾਂ ਨਹੀਂ ਜੀ, ਠੀਕ ਹੈ ਜੀ।
ਤੇ ਆਹ ਇਹਦੀ ਕੱਟੀ ਆ।
ਅੱਛਾ ਜੀ, ਇਹਦੀ ਕੱਟੀ ਆ ਗਈ ਜੀ।
ਹਾਂ, ਇਹ ਹੈਗੀ ਖਾਨ ਦੀ।
ਖਾਨ ਦੀ ਸੋਹਣੀ ਹੈ ਜੀ, ਹਨਾ?
ਬੱਚਿਆਂ ਦੀਆਂ ਐ ਜੀ, ਜੇ ਤਾਂ ਆਪਾਂ ਗਰੋਥਾਂ ਕਰਕੇ ਪਹਿਲਾਂ ਬੱਚਿਆਂ ਨੂੰ ਚੰਗੇ ਪਾਲ ਲਾਂਗੇ, ਫੇਰ ਇਹਨੇ ਦੁੱਧ ਕੱਢਣਾ।
ਹਾਂ, ਜੇ ਪਹਿਲਾਂ ਹੀ ਦਬ ਗਿਆ ਸਾਲ ਤੋਂ, ਫੇਰ ਨਹੀਂ ਦੁੱਧ ਕੱਢਦੇ, ਬਿਲਕੁਲ ਜੀ।
ਫੇਰ ਨਹੀਂ ਦੁੱਧ। ਤੇ ਇਹ ਝੋਟੀ ਹੈ ਜੀ।
ਹਾਂਜੀ।
ਤੇ ਇਹਦੇ ਖੂਨ ਤਾਂ ਜ਼ਰੂਰ ਆ, ਪਰ ਇਹਨੇ ਪਹਿਲਾਂ ਨੇ ਇਹਨੇ 16 ਕਿਲੋ ਦੁੱਧ ਕੱਢਿਆ ਜੀ।
16
ਦੂਜੇ ਸੂਏ ਨੂੰ ਗੱਭਣ ਆ, 2 ਮਹੀਨੇ ਦੇ ਸੂੰਦੇ ਰਹਿੰਦੇ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਝੋਟੀ ਹੈ ਜੀ, ਇਹ ਬਿੰਦਰ ਆਇਆ ਸੀ ਆਪਣਾ ਵੀ ਉੱਥੇ ਮੇਲੇ ਵਾਲਾ ਉੱਥੇ।
ਹਾਂਜੀ ਹਾਂਜੀ।
ਇਹਦੀ ਐਡੀ ਕੁ ਚੱਡੀ ਦੀ ਜੀ।
ਠੀਕ ਹੈ ਜੀ।
ਮੈਨੂੰ ਵੀ ਵਹਿਮ ਸੀ, ਮੈਂ ਕਿਹਾ ਯਾਰ ਉਹ ਵੱਡੀ ਝੋਟੀ ਦੀ ਇਹ ਮੰਨ ਦੋਹਤੀ ਲਾ ਲਓ।
ਵੀ ਦੁੱਧ ਨਹੀਂ ਦੇਣਾ। ਹਾਂਜੀ।
ਜਿਹੜੀ ਵੱਡੀ ਮੈਂਸ ਆ।
ਹਾਂਜੀ।
ਉਹ ਝੋਟੀ ਦੀ ਝੋਟੀ ਹੈ ਜੀ।
ਠੀਕ ਹੈ ਜੀ।
ਮੈਨੂੰ ਵੀ ਆਇਆ ਹੋਇਆ, ਮੈਂ ਗੱਭਣ ਛੋਟੀ ਕਰਾਤੀ ਜੀ।
ਹਾਂਜੀ।
ਇਹ ਖੀਰੀ ਸੂ ਪਈ ਤੀ ਜੀ।
ਅੱਛਾ ਜੀ।
ਫੇਰ ਵੀ ਉਹਦੇ ਬਾਅਦ ਵੀ 13 ਕਿਲੋ ਦੁੱਧ ਕੱਢਿਆ ਜੀ।
ਨਹੀਂ, ਬਹੁਤ ਸੋਹਣੀ ਗੱਲ ਹੈ ਜੀ।
ਤੁਸੀਂ ਇਹਦੀ ਵੀਡੀਓ ਬਣਾ ਲਓ ਜੀ।
ਹਾਂਜੀ।
ਵੱਡੇ ਸਿੰਗ ਨੇ ਇਹਦੇ।
ਹਾਂਜੀ।
ਤੇ ਕੱਟੀ ਕਿੱਡੀ ਕਾ ਹੁਣ ਦੂਜੇ ਸੂਏ ਦੁੱਧ 2 ਮਹੀਨੇ ਰਹਿ ਗਏ ਜੀ, ਆਪਾਂ ਇਹਦੀ ਲੈਬ ਚ ਬਾਈ ਕਰਾਵਾਂਗੇ।
ਨਹੀਂ ਜੀ, ਉਹੀ ਤੁਹਾਡੇ ਇਮਾਨਦਾਰੀ ਦੀ ਮਿਸਾਲ ਆ ਜੀ ਸਰਪੰਚ ਸਾਹਿਬ। ਬਾਕੀ ਬਾਈ ਮੌਜੂਦਾ ਸਰਪੰਚ ਹੀ ਹੈ ਜੀ। ਕਈ ਵਾਰੀ ਆਪਾਂ ਊਂ ਹੁੰਦਾ ਨਾ ਵੀ ਨਾਂ ਧਰਿਆ ਜਾਂਦਾ ਸਰਪੰਚ ਸਾਹਿਬ, ਨਹੀਂ, ਮੌਜੂਦਾ ਸਰਪੰਚ ਹੀ ਉਪਲੀ ਦੇ ਜੀ।
ਹਾਂਜੀ ਹਾਂਜੀ ਹਾਂਜੀ
ਤਾਂ ਬਹੁਤ ਅੱਗੇ ਵਧਣ ਵਾਲਾ ਪਰਿਵਾਰ ਹੈ ਜੀ, ਸਾਰਾ ਸਾਂਝਾ ਪਰਿਵਾਰ ਇਹਨਾਂ ਦਾ। ਤੇ ਜਾਣੀ ਕਿ ਵੀ ਜਿਹੜੀ ਮੱਝਾਂ ਵਾਲੇ ਪਾਸੇ ਆ, ਬਸ ਇਕੱਲੇ ਉਹ ਸਰਪੰਚ ਸਾਹਿਬ ਦੀ ਡਿਊਟੀ ਹੈ ਜੀ, ਵੀ ਸਾਰਾ ਦੇਖਣਾ ਦੇਖਣਾ ਇਹਨੇ।
ਹਾਂਜੀ।
ਤੇ ਇਹ ਸਰਪੰਚ ਸਾਹਿਬ ਮੱਝ?
ਇਹ ਆਪਣੇ ਨੌਵੇਂ ਸੂਏ ਜੀ।
ਹਾਂਜੀ।
ਇੱਕ ਉਹ ਵੱਡੀ 12ਵੇਂ ਸੂਏ ਆ, ਇਹ ਨੌਵੇਂ। ਇਹਨਾਂ ਦੋਨਾਂ ਦੀ ਬਰੀਡ ਆਈ ਆਪਣੇ ਸਾਰੇ ਫਾਰਮ 'ਚ।
ਓਕੇ ਜੀ।
ਇਹਨਾਂ ਦੀਆਂ ਗਾਂ, ਇਹਦੀਆਂ ਤਾਂ ਪੰਜ ਝੋਟੀਆਂ ਨੇ ਜੀ ਤੇ ਉਹਦੀਆਂ ਛੇ ਝੋਟੀਆਂ ਨੇ।
ਹਾਂਜੀ। ਉਹਦੀਆਂ ਛੇ ਆ, ਗਾਹਾਂ ਦੀ ਗਾਹਾਂ ਪਰ ਬੱਚੀਆਂ ਆ ਗਈਆਂ ਨੇ।
ਪੰਜਵੀਂ ਪੀੜ੍ਹੀ ਚ ਆ ਗਈਆਂ, ਜਿਹਦੀ ਚੌਥੀ ਪੀੜ੍ਹੀ ਚ ਆ ਗਈਆਂ ਤੇ ਉਹਦੇ ਪੰਜਵੀਂ ਪੀੜ੍ਹੀ ਚ ਆ ਗਈਆਂ ਮੰਨਾਂਗੇ।
ਉਹਦੀ ਪੰਜਵੀਂ ਚ ਆ ਗਈਆਂ ਜੀ। ਤੇ ਉਸ ਤੋਂ ਬਾਅਦ ਇਹ?
ਇਹ ਵੱਡੀ ਝੋਟੀ ਦੀ ਝੋਟੀ ਹੈ ਜੀ ਮੰਨੋ।
ਹਾਂਜੀ, ਇਹ ਵੀ ਡਰਾਈ ਹੋਈ ਵਾ, ਬਹੁਤ ਸੋਹਣਾ ਆਰਡਰ ਹਨਾ।
ਹਾਂ, ਇਹ ਡਰਾਈ ਆ ਮੰਨੇ ਦੇ ਰਹਿੰਦੇ ਦੋ, ਇਹ ਸਾਰੇ ਇੱਥੇ ਤੱਕ 2 ਕੁ ਮਹੀਨੇ ਰਹਿ ਗਏ ਸੂਣ ਦੇ ਇਹਨਾਂ ਦੇ ਨਾਲ।
2 ਕੁ ਮਹੀਨੇ ਰਹਿ ਗਏ ਜੀ।
ਤੇ ਇਹ ਝੋਟੀ ਆਪਣੇ ਬਿੰਦਰ ਭਰਾ ਨੇ ਦਵਾਈ ਤੀ ਉੱਥੋਂ ਸੂਲਰ ਘਰਾਟ ਵਾਲੇ ਨੇ।
ਠੀਕ ਹੈ ਜੀ। ਸੋਲਰ ਘਰਾਟ ਵਾਲੇ ਨੇ। ਠੀਕ ਹੈ ਜੀ, ਇਹ ਵੀ ਝੋਟੀ ਚੰਗੀ ਹੈ ਜੀ, ਹਨਾ।
ਤੇ ਇਹ ਜਿਵੇਂ ਦੋ, ਇਹ ਵੀ ਖੀਰੀ ਤੀ ਤੋਂ ਮੈਂ ਲੈ ਕੇ ਆਇਆ, ਇੱਕ ਦੰਦ ਸਿੱਟਾ ਹੋਇਆ ਤੀ ਜਿਹਦਾ।
ਆਜੋ ਆਪਾਂ ਇੱਧਰ ਕੱਟੀਆਂ ਕੰਨੀ ਵੀ ਗੇੜਾ ਮਾਰ ਲਈਏ।
ਕੱਟੀਆਂ ਦਾ ਦੇਖੋ ਜੀ, ਅੱਜ ਤਾਂ ਇਹੋ ਜਿਹੀ ਗਰੋਥ ਆਉਣਗੀਆਂ ਫਿਰ ਦੁੱਧ ਦੇਣਗੀਆਂ।
ਦੋਣਗੀਆਂ ਜੀ, ਬਿਲਕੁਲ ਜੀ।
ਹੁਣ ਮੈਂ ਤੁਹਾਨੂੰ ਇਹਨੂੰ ਦਿਖਾਵਾਂ ਜੀ।
ਸਰਪੰਚ ਸਾਹਿਬ, ਉਮਰ ਦੇ ਹਿਸਾਬ ਦੇ ਨਾਲ ਇਹ ਕਿੰਨੀਆਂ ਸਟਾਰਟ ਹੋ ਜਾਂਦੀਆਂ?
ਹੁਣ ਇਹ ਖੀਰੀ ਹੈ ਜੀ, ਗੱਭਣ ਇਹ ਮੰਨ ਚੈੱਕ ਪਾਸ ਹੀ ਕਰਾਉਣ ਵਾਲੀ ਹੈ ਮੰਨ।
ਚੈੱਕ ਪਾਸ ਹੀ ਕਰਾਉਣ ਵਾਲੀ ਹੈ ਜੀ।
ਖੜ ਜਾ ਪੁੱਤ, ਖੜ ਜਾ।
ਬਸ ਪੁੱਤ।
ਲਓ ਜੀ,
ਲਓ ਜੀ, ਬਾਬਾ ਦਿਸ ਗਏ ਸਰਪੰਚ ਸਾਹਿਬ, ਕੋਈ ਚੱਕਰ ਹੀ ਨਹੀਂ।
ਦੇਖ ਚੱਲ ਪੁੱਤ ਇੱਧਰ।
ਇਹ ਆਪਣੀਆਂ ਖੀਰੀਆਂ ਆ ਗਈਆਂ ਸਾਰੀਆਂ।
ਇਹ ਸਾਰੀਆਂ ਖੀਰੀਆਂ ਨੇ ਜੀ ਮੰਨੋ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ, ਤੇ
ਗਰੋਥ ਵੀ ਬਹੁਤ ਸੋਹਣੀ ਆ ਜੀ। ਸਰਪੰਚ ਸਾਹਿਬ, ਜਿਵੇਂ ਆਪਾਂ ਭਰਾ ਵਿੱਚ ਕਹਿੰਦੇ ਝੋਟੀਆਂ ਤਿਆਰ ਕਰਨ ਨੂੰ, ਤਾਂ ਇਹਨਾਂ ਨੂੰ ਜਿਵੇਂ ਨਵੇਂ ਭਰਾ ਵਿੱਚ ਸਿੱਖਦੇ ਆ ਤੇ ਉਹਨਾਂ ਨੂੰ ਆਪਾਂ ਕੀ ਸੁਨੇਹਾ ਦਈਏ ਵੀ ਕਿਵੇਂ ਤਿਆਰ ਕਰਿਆ ਕਰਨ, ਕੀ ਜ਼ਿਆਦਾ ਪਾਉਣਾ ਚਾਹੀਦਾ ਝੋਟੀਆਂ ਨੂੰ?
ਦੇਖੋ ਜੀ, ਇਹ ਜ਼ਿਆਦਾਤਰ ਤਾਂ ਚਾਰ ਦੀ ਪਲੀਆਂ ਨੇ ਤੇ ਉਹਦੇ ਵਿੱਚ ਉਸ ਤੋਂ ਬਾਅਦ ਜਿਹੜਾ ਮੈਂ ਇਹਨੂੰ ਸਮਾਨ ਪਾਉਣਾਗਾ ਤੇ ਕਾਊਂਟਲ ਦਾ 2 ਕਿਲੋ ਮਿਨਰਲ ਪਾ ਦੇਣਾ ਜੀ ਤੇ 1.5 ਕਿਲੋ ਨੂਨ ਜੀ, 1 ਕਿਲੋ ਇਹਨੂੰ ਵਾਫਰ ਪਾ ਦੇਣਾ ਜਾਂ ਮਿੱਠਾ ਸੋਡਾ ਪਾ ਦੇਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਤਾਰਾ ਮੀਰਾ ਪਾ ਦੇਣਾ 2-2.5 ਕਿਲੋ ਕਾਊਂਟਲ ਦਾ।
ਠੀਕ ਹੈ ਜੀ।
ਤੇ 50 ਕਿਲੋ ਪਾਉਣਾ ਇਹਨਾਂ ਨੂੰ ਖਲਾਂ ਜੀ ਤੇ 5-10 ਕਿਲੋ ਸਰੋਂ ਪਾ ਦੇਣੇ ਤੇ ਅਨਾਜ ਇਹਨਾਂ ਨੂੰ ਘੱਟ ਪਾਉਣਾ ਕਿਉਂਕਿ ਚਾਰ ਦੇ ਵਿੱਚ ਆ।
ਖਲਾਂ। ਸਰੋਂ ਪਾ ਦੇਣੀ। ਇਹ ਚਾਰ ਦੇ ਵਿੱਚ ਹੈ ਜੀ।
ਇਹ 2 ਕਿਲੋ ਖਾ ਕੇ ਸਮਾਨ ਦਵਾਈ ਬੂਟੀ ਜ਼ਰੂਰ ਪਾ ਦੇਣਾ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਤੇ ਉਹਦੇ ਸਿਰ ਤੇ ਗਰੋਥਾਂ ਨੇ ਜੀ।
ਹਾਂਜੀ ਹਾਂਜੀ। ਉਹਦੇ ਸਿਰ ਤੇ। ਨਹੀਂ ਨਹੀਂ, ਬਹੁਤ ਸੋਹਣੀ ਆ ਜੀ।
ਇਹ 4.5 ਮਹੀਨੇ ਦੀ ਗੱਭਣ ਆ ਜੀ ਖੀਰੀ।
ਇਹ 4.5 ਮਹੀਨਿਆਂ ਦੀ ਹੈ ਜੀ।
ਹਾਂ, ਇਹ ਤੁਹਾਨੂੰ ਮੈਂ ਦਿਖਾ ਵੀ ਦੇਣਾ ਵੀ ਖੀਰੀ ਆ ਮਾੜਾ ਜਿਹਾ।
ਤੇ ਨਹੀਂ ਨਹੀਂ ਨਹੀਂ, ਪਤਾ ਹੀ ਹੈ ਜੀ, ਉਮਰ ਉਮਰ ਹੀ ਦੱਸੀ ਜਾਂਦੀ ਹੈ ਜੀ ਸਰਪੰਚ ਸਾਹਿਬ।
ਦੇਖੋ ਜੀ, ਨਹੀਂ ਆਲਾ ਕਹਿੰਦਾ ਵੀ ਸਾਡੇ ਉੱਥੇ ਦਿਖਾਈ ਜਾਂਦੇ ਨੇ। ਦੇਖੋ ਜੀ, ਹੈ ਸਾਰੇ ਉਹ ਤੱਕ ਖੀਰੀਆਂ ਨੇ ਜੀ ਇਹ।
ਹਾਂ ਹਾਂਜੀ, ਲਓ ਜੀ, ਦੇਖ ਲਓ, ਲਓ। ਠੀਕ ਹੈ ਜੀ ਬਾਈ। ਆਓ ਵੀ ਇਹ ਸਾਰੀ ਲਾਈਨ ਆਪਣੀ ਖੀਰੀਆਂ ਦੀ ਹੈ।
ਹਾਂ, ਆਹ ਦੇਖੋ ਜੀ, ਇਹ ਵੀ ਮੰਨਦਾ ਘੱਟੋ ਘੱਟ 3 3.5 ਮਹੀਨੇ ਦੀ ਗੱਭਣ ਆ ਜੀ।
ਬਾਕੀ ਝੋਟੀਆਂ ਸੁਨੱਖੀਆਂ ਵੀ ਵਿੱਚ ਦੇਖੋ ਬਾਈ।
ਇਹ ਦੋ ਚੈੱਕ ਪਾਸ ਨੇ ਜੀ, ਉਹ ਮੂਹਰਲੀ ਕਰਾਉਣ ਵਾਲੀ ਆ, ਉਹਨੂੰ 1.5 ਮਹੀਨਾ ਹੋ ਗਿਆ ਜੀ।
ਇਹ ਵੀ ਗੱਭਣ ਹੈ। ਓਕੇ ਜੀ। ਠੀਕ ਹੈ ਜੀ। ਤੇ ਇਹ ਵੱਧ ਮਹੀਨੇ ਦੀ ਗੱਭਣ ਹੋਊ ਲੱਗਦਾ।
ਇਹ ਮੈਨੂੰ ਲੱਗਦਾ ਹੋਊ ਜੀ, ਹਾਂ ਇਹ ਹੋ ਗਈ 4-5 ਮਹੀਨੇ ਦੀ।
ਇਹ ਵੀ ਦੇਖੋ ਆਰਡਰ ਬਹੁਤ ਸੋਹਣਾ ਕੱਟੂਗੀ ਹਨਾ।
ਹਾਂ,
ਉਹ ਤੁਹਾਡੇ ਵਾਲੀ ਗੱਲ ਆ ਵੀ ਪਹਿਲਾਂ ਹੀ ਸਮਾਈ ਰੱਖੋ।
ਦੇਖੋ ਇਹਦੀ ਲੇਵਾ ਹੋਣੀ, ਦੇਖੋ 4 ਮਹੀਨੇ ਦੀ ਗੱਭਣ।
ਹਾਂ, ਮੈਂ ਦੇਖ ਲਿਆ ਸੀ ਆਦੇ ਹੁਣੀ ਥਣ ਇੱਥੋਂ ਵੀ ਪੂਰੇ ਦਿਸੀ ਜਾਂਦੇ ਆ।
ਦੇਖੋ ਦੇਖੋ, ਤੇ ਇਹ ਤਿੰਨ ਰਹਿੰਦੇ ਨੇ ਗੱਭਣ ਹੋਣ ਤੋਂ ਜੀ।
ਇਹ ਛੋਟੀਆਂ ਹਜੇ।
ਇਹ ਮੰਨ, ਹਾਂ ਕੋਈ ਮੰਨ ਆ ਹੋਊਗੀ 16 ਕੁ ਮਹੀਨਿਆਂ ਦੀ ਤੇ ਉਹ 15 ਕੁ ਦੀ ਹੋਊਗੀ ਤੇ ਉਹ 14 15 15 16 ਦੀ ਹੋਊਗੀ।
ਹਾਂਜੀ।
ਇਹ ਵੀ ਆਪਾਂ ਯਾਰ ਆਪਾਂ 3 ਕੁ ਮਹੀਨਿਆਂ 'ਚ ਆਪਾਂ ਗੱਭਣਾ ਕਰਾ ਦਾਂਗੇ ਇਹਨਾਂ ਨੂੰ।
ਹਾਂਜੀ, ਤੇ ਆ ਜਾਓ, ਉਹ ਵੱਡੀਆਂ ਮੱਝਾਂ ਵੀ ਆਪਣੀਆਂ ਰਹਿ ਗਈਆਂ। ਗੱਭਣਾ ਕਰਾ ਦਾਂਗੇ, ਠੀਕ ਹੈ ਜੀ। ਤੇ
ਗਰੋਥਾਂ ਦੇਖੋ ਜੀ, ਗਰੋਥਾਂ ਦਾ ਜੇ ਆਪਾਂ ਇਹ ਜਿਹਾ ਪਾਲਾਂਗੇ ਤਾਂ ਇਹਨਾਂ 'ਚ ਫਾਇਦਾ, ਜੇ ਆਪਾਂ ਉਹੀ 4-4 ਸਾਲ ਦੀਆਂ ਕਰਨੇ ਆ।
ਇੱਕ ਜੀ ਹੋਰ ਵੀ ਚੀਜ਼ ਹੈ ਨਾ ਜੀ।
ਨਹੀਂ ਕੀਲਾ ਵੀ ਛੋੜ ਦੇ।
ਠੀਕ ਹੈ, ਸਪੀਕਰ ਦੇਖ ਨਾਲ ਐਂ ਗੀਤ ਸੁਣਦੇ ਰਹਿੰਦੇ ਆ ਇਹ ਚੋਬਰ, ਇਹ ਬੰਦੇ ਕਹਿੰਦੇ ਨੇ ਖੁਸ਼।
ਹਾਂ, ਨਹੀਂ, ਇਹਨੂੰ 10 ਸਾਲ ਹੋ ਗਏ ਜੀ ਬਸ ਤੋਂ, ਇਹ 10 ਸਾਲ ਦਾ ਮਿਹਨਤ ਕਰ ਰਿਹਾ ਜੀ।
ਅੱਛਾ ਜੀ, ਅੱਛਾ, ਨਹੀਂ ਨਹੀਂ, ਬਹੁਤ ਵਧੀਆ, ਬਹੁਤ ਚੰਗੀ ਗੱਲ ਹੈ ਜੀ।
ਹਾਂ,
ਲਓ ਜੀ, ਦੇਖੋ ਭਾਈ ਸਰਪੰਚ ਸਾਹਿਬ ਨੂੰ ਇਹਨੂੰ ਵੀ।
ਉਹ ਤਾਂ ਬਾਹਰ ਦੇਖਿਆ ਕੱਟੀਆਂ।
ਹਾਂ, ਇੱਧਰ ਆਪਾਂ ਕੱਟੀਆਂ ਕੰਨੀ ਵੀ ਗੇੜਾ ਮਰਵਾ ਦਈਏ, ਛੋਟੀਆਂ ਕੰਨੀ। ਲਓ ਜੀ, ਗਾਹਾਂ ਜਿਹੜੀ ਇਹਨਾਂ ਦੀ ਗਾਹਾਂ ਜਿਹੜੀਆਂ ਕੱਟੀਆਂ ਤਿਆਰ ਹੁੰਦੀਆਂ ਬਰੀਡਿੰਗ ਉਹਦੀ ਤੁਹਾਨੂੰ।
ਦੇਖੋ ਜੀ, ਇੱਥੋਂ ਗਰੋਥ ਹੁੰਦੀ ਆ। ਜਦੋਂ ਆਪਾਂ ਬੱਚਾ ਇੱਥੋਂ ਸਟਾਰਟ ਕਰਕੇ ਲੈ ਗਏ, ਦੇਖੋ ਜੀ, ਹੈਗਾ ਨਾ ਇੱਕੋ ਜਿਹਾ ਹੈ।
ਹਾਂਜੀ ਹਾਂ ਜੀ, ਜਮਾ ਹਾਂ ਪ੍ਰੋਪਰ, ਨਾ ਲਿੱਸਿਆਂ 'ਚ ਨਾ ਫੈਂਟ ਚੜੀ ਵੀ ਐਕਸਟਰਾ, ਪੂਰਾ ਸੋਹਣੇ ਸਰੀਰ ਹੈ।
ਜੇ ਆਪਾਂ ਦੇਖੋ ਜੀ ਪ੍ਰਧਾਨ ਜੀ, ਗੱਲ ਇਹ ਆ ਜੀ, ਦੇਖੋ ਤੁਹਾਡੀ ਮਿਹਨਤ ਬਹੁਤ ਆ, ਤੁਹਾਡੀ ਮਿਹਨਤ ਦੇ ਨਾਲ ਬਹੁਤ ਲੋਕਾਂ ਨੂੰ ਸਾਹ ਜਾਗਿਆ ਗਾ, ਸਾਹ ਵੀ ਜਾਗਿਆ ਤੇ ਲੋਕ ਇਹ ਕਿੱਤੇ 'ਚ ਪਏ ਵੀ ਨੇ, ਕਿਉਂਕਿ ਜਿਵੇਂ ਹੁਣ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਤੇ ਹਰ ਇੱਕ ਬੰਦਾ ਇੰਨੀ ਨਹੀਂ ਕਰ ਸਕਦਾ ਮਿਹਨਤ।
ਪਏ ਵੀ ਨੇ ਬਿਲਕੁਲ ਜੀ। ਹਾਂਜੀ,
ਤੇ ਮੇਲੇ ਕਰਾਉਣੇ ਸੌਖੇ ਨੇ, ਇਹੋ ਜਿਹੀ ਗੱਲ ਕੋਈ ਵੱਡੀ ਗੱਲ ਆ, ਪਰ ਜੋ ਟਾਈਮ ਕੱਢਣਾ ਉਹ ਬਹੁਤ ਔਖਾ ਜੀ, ਪੈਸਾ ਲਾਉਣਾ ਸੌਖਾ ਹੁੰਦਾ ਗਾ।
ਬਹੁਤ ਔਖਾ ਜੀ, ਬਿਲਕੁਲ ਜੀ, ਸੌਖਾ ਹੁੰਦਾ ਜੀ, ਬਿਲਕੁਲ।
ਤੇ ਜੇ ਇਹਦੇ ਵਿੱਚ ਇਹ ਕਾਲਾ ਸੋਨਾ ਜੀ, ਮੈਂ ਤੁਸੀਂ ਇਹ ਲਾ ਲਓ ਜੀ 12 ਸਾਲ ਦੇ ਵਿੱਚ, 12 ਤੋਂ ਲੱਗਿਆ ਜੀ, 12 13 ਸਾਲ ਹੋ ਗਏ ਨਾ, 12 ਸਾਲ।
ਹਾਂਜੀ ਬਿਲਕੁਲ ਜੀ, ਹਾਂ ਬਿਲਕੁਲ
ਹੁਣ ਘੱਟੋ ਘੱਟ ਮੈਂ 40 ਪਸ਼ੂ ਦਾ ਸੇਲ ਕਰਤੇ ਹੋਣਗੇ ਜੀ, ਜਿਹੜਾ ਮੈਂ 1.25 ਲੱਖ ਤੋਂ 1.5 ਲੱਖ ਤੋਂ ਘੱਟ ਕੋਈ ਨਹੀਂ ਕਰਿਆ ਜੀ।
ਬਿਲਕੁਲ ਜੀ, ਕਰਿਆ ਨਹੀਂ।
ਆਏ ਸਾਲ ਤੇ ਮੇਰੇ 2.5 ਲੱਖ ਦੇ ਵਿਕਦੇ ਨੇ ਕੱਟੇ ਜੀ, ਹੈਂ।
ਹਾਂਜੀ,
ਤੇ ਤੁਸੀਂ ਐਂ ਲਾ ਲਓ ਵੀ ਬਾਹਲਾ ਨਾ ਜੇ ਖਰਚਾ ਪੱਠਾ ਕੱਢ ਕੇ, ਜਮ੍ਹਾਂ ਖਰਚਾ ਕੱਢ ਕੇ ਇੱਕ ਮਹੀਨੇ ਦਾ ਮੇਰਾ ਲੱਖ ਤੋਂ 1.5 ਲੱਖ ਰੁਪਇਆ ਦੁੱਧ ਚੋਂ ਬਚਦਾ ਜੀ, ਜੇ 3 ਲੱਖ ਦਾ ਦੁੱਧ ਪੈਂਦਾ ਬਸ।
ਮਹੀਨੇ ਦੀ ਐਵਰੇਜ ਬਚਾਈਏ ਆਪਾਂ, ਬਿਲਕੁਲ। ਤੇ 50-60 ਹਜ਼ਾਰ ਦੀ ਬੱਚੇ ਦੀ ਐਵਰੇਜ ਪਾ ਲਓ, ਉਹੀ 2 ਲੱਖ ਹੋ ਗਿਆ ਜੀ।
ਹਾਂ ਜੀ, ਬਸ। ਹਾਂ,
ਉਹੀ ਇੱਕ ਬੰਦਾ ਮੰਨ ਲਓ ਤੁਸੀਂ ਇੱਕ ਬੰਦਾ ਨਾ ਰੱਖ ਕੇ ਉਹੀ 24-25 ਲੱਖ ਰੁਪਈਆ ਤੁਸੀਂ ਇੰਨੇ ਕੁ ਫਾਰਮ 'ਚੋਂ ਘਰੇ ਬੈਠੇ ਕਮਾਈ ਜਾਂਦੇ ਹੋ।
ਮੈਂ 40 ਕਿੱਲਿਆਂ ਦੇ ਖੇਤ ਦੇ ਬਰਾਬਰ ਭਿੜਦਾ ਜੀ 60 ਪਸ਼ੂਆਂ ਨਾਲ, ਰੱਬ ਦੀ ਕਿਰਪਾ ਦੇ ਨਾਲ।
ਬਿਲਕੁਲ ਹਾਂ, ਤੁਹਾਡੇ ਕੋਲ ਖੇਤੀ ਆਖਦੇ ਦੂਜੇ ਖੇਤੀ ਕਰ ਲਿਆ ਨਾ, ਤੇਰੀ ਡਿਊਟੀ ਇੱਧਰ ਆ ਜਾਂਦਾ।
ਬਸ ਦੂਜੇ ਖੇਤੀ ਕਰਦੇ ਆ ਜੀ।
ਹਾਂ ਬਿਲਕੁਲ, ਫੇਰ ਹੀ ਸਵਾਦ ਹੈ।
ਇਹਨਾਂ ਦੀ ਗਰੋਥ
ਫਿਰ ਉਹ ਦੁੱਗਣੀ ਕਹਿੰਦੇ ਹੁੰਦੇ ਕਮਾਈ ਅਗਲਾ ਖੇਤੋਂ ਕਰਦਾ, ਸਰਪੰਚ ਸਾਹਿਬ ਕਹਿੰਦਾ ਭਾਈ ਮੈਂ ਦੋ ਝੋਟੀਆਂ ਵੱਧ ਪਾਲ ਲੂੰ।
ਨਹੀਂ, ਮੈਂ ਤਾਂ ਇਹਨਾਂ ਹਾਂ ਜੀ, ਇਹਨਾਂ ਦੇ ਇਹ ਮੋਹ ਆ ਜੀ ਇਹਨਾਂ ਨਾਲ। ਦੇਖੋ ਜੀ, ਗਰੋਥਾਂ ਦੇ ਹਿਸਾਬ ਨਾਲ ਨਾ ਫਿਰ ਜੀ ਲੱਗਦਾ ਜਦੋਂ ਚੀਜ਼ ਵਧੀਆ ਹੋਊ ਜੀ।
ਬਿਲਕੁਲ ਹਾਂਜੀ ਸਰਪੰਚ ਸਾਹਿਬ, ਉਹੀ ਗੱਲ ਆ ਨਾ ਵੀ ਜੇ ਹੁਣ ਆਪਣੇ ਹੁਣ ਹੈ ਜਿਵੇਂ ਝੋਟੀਆਂ, ਜੇ ਅੱਜ ਮੰਨ ਲਓ ਅੱਜ ਆਪਣੀ ਫਾਰਮ ਦੀ ਕਾਮਯਾਬੀ ਦੇਖੋ 12 ਦੇ ਵਿੱਚ ਆ ਗਏ। ਮੈਂ ਅੱਗੇ ਕਹਿਣਾ ਹੁੰਦਾ ਵੀ ਜਦੋਂ ਤੁਸੀਂ ਇੱਕ ਟਾਰਗੇਟ ਪੂਰਾ ਕਰੋ ਪਹਿਲਾਂ ਤਾਂ ਆਪਦੀ ਦੁਕਾਨ ਨੂੰ ਵਧਾਓ।
ਹੂੰ ਹੂੰ
ਹੁਣ ਜੇ ਮੈਨੂੰ ਲੱਗਦਾ ਵੀ ਮੈਂ ਯਾਰ ਹਰ ਸਾਲ 10 ਝੋਟੀਆਂ ਵੇਚਣੀਆਂ, ਮੈਂ ਜੇ 10 ਝੋਟੀਆਂ ਵੇਚਣੀਆਂ ਘੱਟੋ ਘੱਟ ਮੈਨੂੰ 25 ਮੇਰੀਆਂ ਮੱਝਾਂ ਦੁੱਧ 'ਤੇ ਹੋਣ, ਉਹਨਾਂ 'ਚੋਂ 10 ਕੱਟੀਆਂ ਹਰ ਸਾਲ ਪੱਕੀਆਂ ਆਉਂਦੀਆਂ ਹੋਣ, ਤਾਂ ਹਰ ਵਾਰੀ ਮੈਂ 10 ਝੋਟੀਆਂ ਵੇਚ ਸਕਦਾ ਤਿਆਰ ਕਰਕੇ। ਜਿਵੇਂ ਹੁਣ ਆਪਣੇ ਕੋਲੇ ਬਣ ਗਈ ਲੈਣ, ਜਿਵੇਂ ਆਹ ਤਾਂ ਹੁਣ ਗੱਭਣ ਹੋ ਜਾਣਗੀਆਂ ਇੱਥੇ, ਉਹ ਸੂ ਪਾਣਗੀਆਂ।
ਵਿਕਦੇ ਨੇ ਬਣ ਗਈ ਲੈਣ। ਹੁਣ ਆਪਣੇ ਲਈ ਐਂ ਲਾ ਲਓ ਵੀ ਜਿਹੜੇ ਸਵਾਕ ਪਸ਼ੂ ਨੇ ਤਾਂ 30 ਤੋਂ 32 ਆਪਣੇ ਸੂਏ ਪਸ਼ੂ ਹੋ ਗਏ ਹੁਣ, ਤੇ ਉਸ ਤੋਂ ਬਾਅਦ 30 ਤੋਂ ਲਾ ਲਓ ਵੀ ਜੇ 15 ਕੱਟੇ ਦੇ ਤੇ 15 ਕੱਟੀਆਂ ਦੇਤੀਆਂ, 10 ਹੀ ਲਾ ਲਓ।
ਹਾਂਜੀ, ਆਪਾਂ ਚਲੋ 10 ਹੀ ਮੰਨ ਲਓ, 10 ਹੀ ਮੰਨ ਲਓ।
ਤੇ ਉਹੀ ਆਪਣੇ ਜਿਹੜੇ ਹੁਣ ਤੁਸੀਂ ਮੇਲੇ ਮੱਝਾਂ ਦੇਖ ਲਓ ਜੀ, ਸਿਰਫ ਜਿਹੜੇ ਮੇਨ ਮੱਝਾਂ ਨੇ 5 ਮੇਲੇ ਵੀ ਉਹੀ ਨੇ ਚੌਥੇ ਸੂਏ ਦੇ ਉੱਤੇ, ਨਹੀਂ ਸਾਰੀਆਂ ਜਿਹੜੀਆਂ ਚੌਥੇ ਸੂਏ ਦੇ ਉੱਤੇ ਜਾਂਦੀਆਂ ਨੇ ਆਪਾਂ ਸੇਲ ਕਰ ਦਿੰਦੇ ਹਾਂ।
ਹਾਂਜੀ ਹਾਂ ਬਿਲਕੁਲ ਜੀ,
ਕਿਉਂ ਮੇਲੇ ਦੇ ਝੋਟੀਆਂ ਖੀਰੀਆਂ ਸੂ ਪਾਉਂਦੀਆਂ ਨੇ, ਦੋ ਦੰਦ ਤਾਂ ਇਹੋ ਜਿਹੀ ਗੱਲ ਹਰ ਇੱਕ ਪਸ਼ੂ ਸੂ ਪਾਉਂਦਾ ਪਹਿਲਾਂ ਵੀ, 10-10 ਝੋਟੀਆਂ ਜੁੜ ਜਾਂਦੀਆਂ ਨੇ।
ਸੇਲ ਕਰ ਦਿੰਦੇ ਹਾਂ। ਬਿਲਕੁਲ ਬਿਲਕੁਲ
ਆਪਾਂ ਨੂੰ ਹੁਣ ਫਾਇਦਾ ਤਾਂ ਹੁਣ ਮਿਲਿਆ ਜੀ, ਘੱਟੋ ਘੱਟ 5 ਸਾਲ ਤਾਂ ਲੱਗਦੀ ਹੈ ਜੀ ਮਿਹਨਤ ਕਰਦੇ ਜੇ ਫਾਰਮ ਖੜਾ ਕਰਨਾ।
ਲੱਗਦੀ ਹੈ ਜੀ। ਹਾਂ ਉਹੀ ਹੈ, ਜਿਹੜੀਆਂ 10 ਝੋਟੀਆਂ ਆਪਾਂ ਜੋੜਦੇ ਹਾਂ, ਭਾਵੇਂ ਦੀ ਆਪਾਂ 10 ਝੋਟੀਆਂ ਵੇਚ ਲਈਏ, ਭਾਵੇਂ ਮੱਝਾਂ ਵੇਚ ਲਈਏ, ਤੇ ਉਹੀ ਗੱਲ ਹੈ 1.5 ਲੱਖ ਦੀ ਤਾਂ ਅੱਜ ਕੱਲ੍ਹ ਐਵਰੇਜ ਤਾਂ ਢਲਦੀ ਹੈ ਨਾ ਪਸ਼ੂ ਦੀ ਅੱਜ ਕੱਲ੍ਹ ਤਾਂ।
ਹਾਂ, ਮੱਝਾਂ ਵੇਚ ਲਈ ਜੀ। ਦੇਖੋ ਜਦੋਂ ਆਪਾਂ ਚਵਾ ਕੇ ਦਿੰਦੇ ਹਾਂ, ਜਿੰਨੇ ਵੀ ਅੱਜ ਤੱਕ ਮੈਂ 35 ਤੋਂ 40 ਪਸ਼ੂ ਵੇਚੇ ਨੇ, ਹਜੇ ਤੱਕ ਮੈਨੂੰ ਇੱਕ ਵੀ ਬੰਦਾ ਕੋਈ ਪੰਜਾਬ ਦੇ ਵਿੱਚੋਂ ਕਹਿ ਦੇ, ਚਲੋ ਜਿੱਦਾਂ ਅਗਲਾ ਊਂ ਕਹਦੇ ਗੱਲ ਜੁਦਾ, ਨਹੀਂ ਵਾਲੇ ਨੇ ਦੁਬਾਰੇ ਤਿੰਨ ਤਿੰਨ ਪਸ਼ੂ ਲੈ ਗਏ ਜੀ ਮੈਥੋਂ।
ਹੂੰ ਬਿਲਕੁਲ ਬਾਈ, ਜਦੋਂ ਆਪਾਂ ਸਾਹਮਣੇ ਆ, ਨਾ ਕੋਈ ਵਪਾਰ ਕਰਨਾ ਆਪਣੇ ਕੋਲ ਤਾਂ ਜੇ ਵਧ ਗਈਆਂ ਤਾਂ ਵੇਚਣੀਆਂ, ਨਹੀਂ ਵੇਚਣੀਆਂ ਨਹੀਂ, ਗੱਲ ਖਤਮ।
ਫੋਨ ਆ ਜਾਂਦੇ ਨੇ ਭਰਾ ਵੀ ਮੱਝ ਦੇ, ਮੈਂ ਕਿਹਾ ਵੀ ਐ ਨਹੀਂ, ਆਪਾਂ 2 ਕੁ ਮਹੀਨੇ ਪਸ਼ੂ ਸੂਆ ਪੈਂਦਾ, ਉਦੋਂ ਇੱਕ ਦੋ ਪਸ਼ੂ ਸੇਲ ਕਰ ਦਿੰਦੇ ਸਾਲ ਦੇ।
ਆਜੋ ਆਪਾਂ ਇੱਧਰ ਦੀ ਗੇੜਾ ਦਵਾ ਕੇ ਨਾ ਆਪਾਂ ਬਾਹਰਲੀਆਂ ਵੀ ਦਿਖਾਈਏ। ਤਾਂ ਬਿਲਕੁਲ ਸਰਪੰਚ ਸਾਹਿਬ ਉਹੀ ਹੈ ਨਾ ਜੀ, ਜਿਹੜਾ ਤਾਂ ਬੰਦੇ ਨੇ ਵਪਾਰ ਕਰਨਾ ਉਹਦਾ ਚਲੋ ਮਾੜਾ ਮੋਟਾ ਕੁਛ ਕਰੂਗਾ ਹੀ।
ਥੋੜਾ ਜਿਹਾ ਨਾ ਝੂਠ ਜ਼ਬਾਨ ਜਿਹਾ ਬੋਲਣਾ ਪੈ ਜਾਂਦਾ, ਇਹੀ ਗੱਲ।
ਅੱਛਾ, ਇਹ ਤਿੰਨੇ ਕੱਟੇ ਆ ਗਏ।
ਇਹ ਤਿੰਨੇ ਕੱਟੇ ਨੇ, ਉਹ ਤਾਂ ਦਿੱਤਾ ਹੋਈ ਆਪਣਾ ਰਿਸ਼ਤੇਦਾਰੀ ਚ।
ਰਿਸ਼ਤੇਦਾਰੀ ਚ ਜੀ।
ਇਹ ਆਪਾਂ ਪਾਲਾਂਗੇ ਜੀ।
ਇਹ ਪਾਲਾਂਗੇ ਜੀ।
ਛੋਟਾ ਭਾਈ ਆ। ਇਹ ਬੱਚਾ ਆਪਣਾ ਜਾਣਾ ਸਰਕਾਰੀ ਚ ਦੁਬਾਰੇ, ਨੌਵਾਂ ਬੱਚਾ ਜਾ ਰਿਹਾ ਜੀ ਆਪਣਾ।
ਇਹ ਨੌਵਾਂ ਕੱਟਾ ਹੈਗਾ ਜੀ।
ਹਾਂਜੀ, ਨੌਵਾਂ।
ਬਾਕੀ ਇਹ ਗਰੋਥ ਗਰੂਥ ਵੀ ਤੁਸੀਂ ਦੇਖ ਸਕਦੇ ਹੋ ਬਾਈ।
ਖਾਨੀ ਬੇਕਾਰ ਲੈ ਜਾਂਦੇ ਨੇ ਜਾਂ ਹੋਰ। ਜਿੰਨਾ ਮੇਰਾ ਫਾਰਮ ਆ, ਸਾਰਿਆਂ ਨਾਲੋਂ ਸੋਹਣੇ ਬੱਚੇ ਹੁੰਦੇ ਨੇ, ਆਹ ਦੇਖ ਲਓ।
ਇੱਧਰ ਆਇਆ ਨਾ, ਤੁਹਾਡੇ ਕੰਨੀ ਡਾਕਟਰ ਵੀ ਚੰਗਾ ਹੈ।
ਡਾਕਟਰ ਚੰਗਾ ਜੀ, ਡਾਕਟਰ।
ਮੈਂ ਇਹ ਮੰਨਣ ਯੋਗ ਹੈ ਗੱਲ ਵੀ ਡਾਕਟਰ ਦੇ ਸਿਰ ਤੇ ਵੀ ਹੁੰਦਾ ਵੀ ਆਪਦੇ ਇਲਾਕੇ ਦਾ ਵਿਕਾਸ ਕਰਨਾ। ਤਾਂ ਇਹ ਇਕੱਲੀ ਮੱਝ ਇੱਧਰ ਖੜਾਈ ਵੀ ਹੈ ਇਹ?
ਇਹ ਬਸ ਸੂਣ ਵਾਲੀ ਤੇ ਉਧਰੋਂ ਇੱਧਰ।
ਅੱਛਾ, ਜਦੋਂ ਥਾਂ ਥੂ ਨਹੀਂ ਹੁੰਦਾ ਇੱਧਰ ਹੁੰਦਾ। ਬਾਕੀ ਆਹ ਦੇਖ ਲਓ ਜੀ, ਤਾਂ ਕਹਿੰਦੇ ਹੁੰਦੇ ਆ ਜੇ ਕੰਮ ਤੁਸੀਂ ਵਧਾਉਣਾ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸ਼ੈੱਡ ਤੇ ਜਾਂ ਵੱਡੇ ਬਰਾਂਡੇ ਹੀ ਪਾਉਣੇ ਆ, ਤੁਸੀਂ ਕੰਮ ਇਦਾਂ ਵੀ ਵਧਾ ਸਕਦੇ ਆ। ਬਰਾਂਡੇ ਵੀ ਹੈਗਾ ਸਰਪੰਚ ਸਾਹਿਬ ਕੋਲੇ, ਪਰੇ ਕੋਠੀਆਂ ਪਈ ਜਾਂਦੀਆਂ, ਨਾਲ ਹੀ ਬਾਹਣ ਹੈ, ਥਾਂ ਵੀ ਬਹੁਤ ਹੈ, ਜਿੱਧਰ ਮਰਜ਼ੀ ਸੈੱਟ ਕਰ ਲੇ। ਪਰ ਨਹੀਂ, ਸੈੱਟ ਮੈਂ ਇੱਥੇ ਇੰਨਾ ਕੁ ਜ਼ਿਆਦਾ ਨਿੱਘਾ ਦੇਖੋ ਐ ਪਾਇਆ ਵਾ, ਦੇਸੀ ਢੰਗ ਨਾਲ ਖੰਭੇ ਖੁੰਭੇ ਲਾ ਕੇ ਐ ਪੂਰਾ ਵਧੀਆ ਬਣਾਇਆ ਵਾ। ਇੱਧਰ ਐਡੀ ਖੋਲਣੀ ਆ, ਭਾਵਾਂ ਦੀ ਇੱਧਰ 20-25 ਬੱਚੇ ਪਾਲੋ, ਭਾਵਾਂ ਦੀ ਮੈਸਾਂ ਬੰਨ੍ਹ ਲਓ, ਠੀਕ ਆ। ਐਦਾਂ ਵੀ ਜੁਗਾੜ ਤੁਸੀਂ ਬਣਾ ਸਕਦੇ ਆ ਵੀ ਜਿਵੇਂ ਕੱਲਾ ਜਿਵੇਂ ਪਸ਼ੂ ਤੇ ਪਹਿਲੀਆਂ ਜਦੋਂ ਤੁਸੀਂ ਪਸ਼ੂ ਤੇ ਪੈਸੇ ਲਾਓ ਤਾਂ ਦੂਜੂ ਪੈਸੇ ਬਾਹਲੇ ਜ਼ਿਆਦੇ ਨਾ ਲਾਓ।
ਹਾਂ, ਇਹ ਵੀ ਦੱਸਦੇ ਜੀ ਆਪਾਂ। ਇਹ ਤਾਂ ਹੈ ਪ੍ਰਧਾਨ ਜੀ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਜੇ ਤਾਂ ਆਪਾਂ ਕਹੀਏ ਵੀ ਇਹ ਤੇ ਆਪਾਂ 10-20 ਲੱਖ ਰੁਪਈਆ ਲਾ ਕੇ ਸਾਰੇ ਪਸ਼ੂ ਮੁੱਲ ਦੇ ਖਰੀਦ ਕੇ, ਹਾਂਜੀ, ਫਾਰਮ ਸਟਾਰਟ ਕਰ ਲਈਏ, ਦੇਖੋ ਜੀ, ਉਹ ਤਾਂ ਬਹੁਤ ਲੰਬਾ ਨਿਕਲ ਜੂ।
ਹਾਂਜੀ। ਉਹਦਾ ਚੀਕਾਂ ਪੈ ਜਾਣਗੀਆਂ ਉਹਦੀਆਂ, ਬਿਲਕੁਲ ਜੀ।
ਕੁਛ ਪਸ਼ੂ ਹਰ ਇੱਕ ਦੇ ਘਰੇ ਦੋ ਦੋ ਚਾਰ ਹੁੰਦੇ ਨੇ।
ਹੁੰਦੇ ਨੇ।
ਇੱਕ ਦੋ ਵਧੀਆ ਲੈ ਲਓ, ਉਹਨਾਂ ਤੇ ਜੋ ਸੀਮਨ ਧਰਾਉਣਾ ਨਾ, ਜੋ ਹੁਣ ਆਪਣੇ ਚੰਗੇ ਸੀਮਨ BFA ਦੇ ਨਾਲ ਜੁੜ ਕੇ ਚੰਗੇ ਸੀਮਨ ਲਵੋ। ਹਾਂਜੀ। ਤੇ ਉਹਨਾਂ ਤੋਂ ਵਾਧਾ ਕਰੋ ਜਿਹੜਾ ਆਪਾਂ ਨੂੰ ਪਤਾ ਵੀ ਨਾ ਲੱਗੇ। ਦੇਖੋ ਜੀ, ਮੈਂ ਆਹ ਸ਼ੈੱਡ ਛੋਟੇ ਜਿਹੇ ਨੇ, ਮੈਂ ਇਹਨਾਂ ਤੇ 2-2.5 ਲੱਖ ਵੀ ਨਹੀਂ ਲਾਇਆ, ਕਿਉਂਕਿ ਇਹਨਾਂ ਦੀ ਕੋਈ ਆਮਦਨ ਨਹੀਂ ਹੈਗੀ।
ਆਮਦਨ ਨਹੀਂ ਹੈਗੀ।
ਇਹਨਾਂ ਤਾਂ ਆਪਾਂ ਧੁੱਪੇ ਛਾਵੇਂ ਹੀ ਕਰਨੀਆਂ ਨੇ।
ਬਿਲਕੁਲ, ਹਾਂ।
ਕਰੀ ਜਾਂਦੇ ਨੇ।
ਵੀ ਪਸ਼ੂ ਨੂੰ ਵਧੀਆ ਰਵੇ, ਗਰਮੀ ਨਾ ਆਵੇ, ਠੰਡ।
ਤੇ ਕੰਮ ਕਰਿਆ ਜੀ, ਬਰੀਡ ਨੇ ਰੱਬ ਦੀ ਕਿਰਪਾ ਨਾਲ ਇਹੋ ਜਿਹਾ ਕੰਮ ਦਿੱਤਾ ਤੇ ਅੱਜ ਤੁਹਾਨੂੰ ਪਤਾ ਹੈ ਜੀ, 60।
ਫੇਰ ਹੀ ਬਰੀਡ ਦੀ ਬਾਈ ਦੋ ਦੋ ਦੀਆਂ ਵਿਕਦੀਆਂ, ਢਾਈ ਢਾਈ ਦੀਆਂ ਵਿਕਦੀਆਂ, ਤਿੰਨ ਤਿੰਨ ਦੀਆਂ ਵਿਕਦੀਆਂ।
ਇਹ ਚੌਥੇ ਸੂਏ ਹੈ ਜੀ।
ਹਾਂਜੀ।
ਤੇ ਅੱਜ ਇਹ 18-19 ਲੀਟਰ ਦੁੱਧ ਤੇ ਚੱਲਦੀ ਹੈ ਜੀ।
ਚੱਲਦੀ ਹੈ ਬਾਈ।
ਆਪਾਂ ਇਹਦੀ 15-16 ਤਰੀਕ ਤੱਕ ਲੈਬ ਚਵਾਈ ਕਰਾ ਦਾਂਗੇ।
ਹਾਂਜੀ, ਇੱਕ ਚੀਜ਼ ਹੋਰ ਆ ਬਾਈ ਜੀ, ਉਹ ਝੋਟੀ ਦੀ ਵੀ ਤੁਹਾਨੂੰ 5-6 ਦਿਨਾਂ ਤੱਕ ਲੈਬ ਚਵਾਈ ਦਿਖਾਵਾਂਗੇ। ਇਹਦੀ ਥੋੜੇ ਦਿਨ ਲੇਟ ਹੈ ਕਿਉਂਕਿ ਇਹ ਹੁਣ ਸੂਆ, ਤਾਂ ਤੁਹਾਨੂੰ ਜਾਣੀ ਕਿ ਵੀ ਇਹਨੂੰ
ਸੂਈ ਹੈ ਜੀ। ਅੱਜ ਇਹਨੂੰ ਸੂਈ ਨੂੰ ਹੋ ਗਏ 18 ਦਿਨ, 19 ਦਿਨ।
ਇਹਨੂੰ ਵੀ ਨਾਲ ਹੀ ਲਾ ਦਾਂਗੇ।
ਦੋਨੇ ਇਕੱਠੀ ਕਰ ਦਾਂਗੇ।
ਇਕੱਠੀਆਂ ਹੀ ਕਰ ਦਾਂਗੇ ਜੀ, ਭਾਵੇਂ 2 ਕੁ ਦਿਨ ਲੇਟ ਹੋਣਾ ਪੈ ਜੇ।
22 ਦਿਨ ਦੀ ਹੋ ਜੂ ਜੀ।
ਬਿਲਕੁਲ, ਜਿੱਦੇ ਜੇ ਉਹਨੂੰ 5 ਦਿਨਾਂ ਨੂੰ ਚਵਾਉਣੀ ਆ, ਉਹਨੂੰ ਭਾਵੇਂ 7 ਦਿਨਾਂ ਨੂੰ ਚਵਾ ਦਈਏ, ਇਕੱਠੀਆਂ ਹੀ ਚਵਾ ਦਾਂਗੇ।
ਹਾਂ, ਬਸ ਉਹ ਅੱਜ 18-19 ਦਿਨ ਹੋ ਗਏ ਜੀ, ਮੰਨ ਇਹਨੂੰ ਉਦੋਂ ਨੂੰ 20-22 ਦਿਨ ਹੋ ਜਾਣਗੇ, ਇਹਨੂੰ ਆਪਾਂ ਨਾਲ ਹੀ ਚਵਾ ਦਾਂਗੇ।
ਠੀਕ ਹੈ ਜੀ।
ਤੇ ਆਹ ਬਹਿੜਾ ਆਪਣੀ ਖੀਰੇ ਆ, ਤਾਂ ਨੌਵੇਂ ਸੂਏ ਜੀ, ਕੋਈ ਕਹਿ ਦੂ ਦੇਖੋ।
ਨਹੀਂ ਕਹਿੰਦਾ ਹਨਾ ਬਾਈ।
ਸੂਏ ਜੀ, ਹੈਂ।
ਪਰ ਉਹੀ ਹੈ ਜੀ, ਸਮਾਈ ਹੈ ਨਾਲ।
ਸਿਰ ਤੇ ਆ ਵੱਡੇ ਕੰਮ।
ਬਿਲਕੁਲ ਜੀ, ਬਿਲਕੁਲ।
ਰਾਣੀ ਇੰਨੇ ਆ, ਮੰਨ ਦੁੱਧ ਨਹੀਂ ਮੁੱਕਣ ਦਿੰਦੇ ਸਾਰੇ।
ਕੋਈ ਕਰਮ ਵਾਲਾ ਪਸ਼ੂ ਹੁੰਦਾ ਹੈ, ਦੁੱਧ ਨਹੀਂ ਮੁੱਕਣ ਦਿੰਦਾ, ਬਿਲਕੁਲ।
ਹੁਣ ਆਹ ਝੋਟੀ ਹੈ ਜੀ।
ਹਾਂਜੀ।
ਹੁਣ ਦੰਦ ਸਿੱਟ ਗਈ ਇਹ।
ਅਡਰ ਬਹੁਤ ਸੋਹਣਾ ਜੀ ਇਹਦਾ।
ਤੁਸੀਂ ਐਂ ਲਾ ਲਓ, ਗੱਲ ਕਰ ਆਪਾਂ ਆਮ ਕਹਿੰਦੇ ਟੋਕ ਵਾਲੀ ਗੱਲ ਫਲਾਣਾ ਢਿੰਗੜਾ ਹੈ, ਐਡੀ ਕੁ ਕੱਟੀ ਆ, ਇਹਦੀ ਆਪਾਂ ਲੈਬ ਚ ਬਾਈ ਨਾਲ ਖੜਾ ਕੇ ਕਰਾ ਦਾਂਗੇ।
ਆਹੋ ਵੀ ਜਿੰਨਾ ਦਿੱਤਾ ਦਿਖਾ ਦਾਂਗੇ।
13 ਕਿਲੋ ਦੁੱਧ ਤੇ ਚੱਲਦੀ ਹੈ, 13 ਤੇ।
ਦੇਖੋ ਜੀ।
13 ਕਿਲੋ ਦੁੱਧ ਤੇ ਚੱਲਦੀ ਹੈ ਜੀ।
ਤੋਕੜ ਆ ਹੁਣ?
ਨਾ ਨਾ, ਅੱਜ ਸੂਈ ਨੂੰ 13ਵਾਂ ਦਿਨ ਹੈ, 14ਵਾਂ।
ਅੱਛਾ, 13-14 ਦਿਨ ਹੀ ਹੋਇਆ ਜੇ।
14ਵਾਂ ਦਿਨ ਹੈ ਜੀ, ਉਹ ਬੈਠਾ ਕੱਟਾ ਛੋਟਾ ਸਾਰਿਆਂ ਨਾਲੋਂ।
ਓਕੇ।
ਉਹ ਬੈਠਾ। ਅੱਜ 14ਵਾਂ ਦਿਨ ਹੈ ਜੀ।
14ਵਾਂ ਦਿਨ ਹੈ, ਠੀਕ ਹੈ।
13 ਕਿਲੋ ਦੁੱਧ ਤੇ ਜੀ, ਕਿੱਡੀ ਕੱਟੀ ਆ।
ਲਓ ਵੀ ਮਿੱਤਰੋ, ਹੈ ਤੇ ਸਰਪੰਚ ਕੋਲੇ ਤਿੰਨ ਚਾਰ ਮੱਝਾਂ ਦੀ ਚਵਾਈ ਦਿਖਾਵਾਂਗੇ ਤੁਹਾਨੂੰ।
ਆਹ ਜੀ, ਇਹਨੂੰ ਸੂਈ ਨੂੰ ਹੋ ਗਿਆ ਅੱਜ, ਇਹਨੂੰ ਵੀ 12-13 ਕੁ ਦਿਨ ਹੋ ਗਏ ਹੋਣਗੇ ਜੀ।
ਓਕੇ, ਇਹ ਤਾਂ ਹੀ ਇੱਧਰ ਤਿੰਨੇ ਇਕੱਠੀਆਂ ਬੰਨੀਆਂ ਦੇ ਛੋਟੇ ਬੱਚੇ।
ਤਾਜ਼ੇ ਸੂਏ ਨੇ ਇੱਧਰ।
ਓਕੇ।
ਇਹਦੀ ਵੀ ਲੈਬ ਚਵਾਈ ਕਰਾ ਦਾਂਗੇ।
ਇਹਦੀ ਵੀ ਕਰਾ ਦਾਂਗੇ। ਲਓ ਜੀ, ਇਹ ਤੋਂ ਬਾਅਦ ਦੇਖੋ, ਕਿਉਂਕਿ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਸਾਡਾ ਤਾਂ ਭਰਾਵੋ ਕੰਮ ਹੀ ਇਹ ਆ, ਸਾਰੀ ਸੰਸਥਾ ਵਾਲਿਆਂ ਦਾ, ਵੀ ਜਿਹੜਾ ਕੁਝ ਕਵਾਂਗੇ, ਜੇ ਤੁਹਾਨੂੰ ਅੱਜ ਦਿਖਾਵਾਂਗੇ ਤਾਂ ਹੀ ਤੁਸੀਂ ਚਵਾਵੋਗੇ ਨਾ। ਜੇ ਸਾਡੇ ਘਰਾਂ 'ਚ ਨਾ ਤੁਹਾਨੂੰ ਦਿਖਾ ਸਕੇ ਤੇ ਫਿਰ ਤੁਸੀਂ ਕੀ ਚਵਾ ਦੋਗੇ?
ਹੁਣ ਅੱਜ ਝੋਟੀ ਚਾਰ ਦੰਦ ਦੀ ਇਹਨੇ ਨਾਲੋਂ ਵੀ ਆਪਦੀ ਮੇਰੀ ਉਹਦੇ ਨਾਲ ਆਸ ਨਾਲੋਂ ਦੁੱਧ ਜ਼ਿਆਦਾ ਦੇ ਗਈ, ਤਾਂ ਲੇਵਾ ਬਹੁਤ ਘੱਟ ਸੀਗਾ।
ਹਾਂਜੀ।
ਮੈਨੂੰ ਐ ਤੀ ਮੈਂ ਵੀ ਚੱਲ ਵੱਡੀ ਹੋ ਗਈ, ਵੀ ਚੱਲ ਲੇਵਾ ਚੰਗਾ ਬਣਦਾ, ਪਰ ਉਹ ਮਗਰੋਂ ਇੰਨੀ ਨਿਖਰੀ ਆਈ, 17.5 ਕਿਲੋ ਦੁੱਧ ਕੱਢਿਆ।
ਸਰਪੰਚ ਸਾਹਿਬ, ਇੱਕ ਨੰਬਰ ਬੋਲਿਓ ਜੀ ਹੁਣ।
ਨੰਬਰ ਆਪਣਾ 94175 ਜੀ।
94175।
31338 ਜੀ।
31338। ਇਹ ਜੀ ਨਛੱਤਰ ਸਿੰਘ ਸਰਪੰਚ ਦਾ ਨੰਬਰ ਹੈ ਜੀ, ਪਿੰਡ ਉਪਲੀ ਬਰਨਾਲੇ ਦੇ ਬਿਲਕੁਲ ਨਜ਼ਦੀਕ ਹੈ।
ਆਪਣਾ ਚੈਨਲ ਬਣਾਇਆ ਛੋਟਾ ਜਿਹਾ ਜੀ।
ਹਾਂਜੀ, ਚੈਨਲ ਵੀ ਬਣਾਇਆ।
ਭਰਾਵਾਂ ਦੇ ਨਾਲ, ਕਿਉਂਕਿ ਆਪਾਂ ਤਾਂ ਬਣਾਇਆ ਜੀ, ਕਿਉਂਕਿ ਜਿਵੇਂ ਹੁਣ ਤੁਹਾਡਾ ਇੰਨੀ ਮਿਹਨਤ ਆ ਇਹਦੇ ਨਾਲ ਨਾ ਅਸੀਂ ਜਿੰਨਾ ਮੇਰਾ ਬਰਨਾਲੇ ਦਾ ਗਰੁੱਪ ਹੋਊਗਾ, ਇਹਨੂੰ ਮੈਸੇਜ ਦੇਣਾ ਸੌਖਾ ਹੋ ਜਾਇਆ ਕਰੂ।
ਵੀ ਦੇਖੀ ਜਾਣਗੇ ਨਾਲ ਤਾਂ ਭਰਾ ਹਾਂਜੀ, ਬਿਲਕੁਲ ਜੀ। ਸੌਖਾ ਹੋ ਜਾਇਆ ਕਰੂਗਾ ਜੀ।
ਦੇਖੋ ਭਰਾ, ਆਪਾਂ ਬਣਾਇਆ ਸਰਪੰਚ ਡੇਅਰੀ ਫਾਰਮ 735।
ਸਰਪੰਚ ਡੇਅਰੀ ਫਾਰਮ 735 ਨਾਂ ਤੇ ਹੈ।
735, ਕਿਉਂ ਆਪਣਾ 88 ਮਾਡਲ ਟਰੈਕਟਰ ਆ 735। ਹਾਂ। ਉਹਨੇ ਇਹੋ ਜਿਹੇ ਰੰਗ ਲਾਏ ਨੇ ਜੀ, ਉਹ ਪਤਾ ਹੀ ਨਹੀਂ ਉਦੋਂ
ਜਿਵੇਂ ਮੈਂ ਕਿਹਾ 88 ਲਾ ਲਾ ਨਾਮ ਦੇ।
ਉਹ 735 ਲਾਇਆ ਜੀ।
ਠੀਕ ਹੈ ਜੀ।
ਬੱਚਾ ਕਹਿੰਦਾ 735 ਕਿਉਂ ਲਾਉਣਾ ਗਾ? ਆਪਣਾ ਵੱਡਾ ਟਰੈਕਟਰ ਆ 3730 ਲਾ ਲਾ ਨਵਾਂ ਨਿਊ ਹਾਲੈਂਡ। ਮੈਂ ਪੁੱਤ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਜਿੱਥੋਂ ਸਟਾਰਟ ਕਰਿਆ ਉੱਥੋਂ ਲਾ।
ਉੱਥੋਂ ਲਾਓ, ਇਹੀ ਤਾਂ ਸਵਾਦ ਆਉਂਦਾ ਜੀ। ਪਹਿਲਾਂ ਗਰਾਊਂਡ ਲੈਵਲ ਤੋਂ ਉੱਠੇ ਆ, ਉੱਥੇ ਹੀ ਚੱਲ ਗਏ ਆਪਾਂ।
ਇਹਦੇ ਨਾਲ ਆਪਾਂ ਚਲੋ ਆਏ ਆ ਭਰਾ ਨਾ, ਵਿੱਚ ਲੋਕਾਂ ਨੂੰ ਸ਼ੌਂਕ ਬਹੁਤ ਆ ਜੀ।
ਸ਼ੌਂਕ ਹੈ ਜੀ।
ਕੁਛ ਤਾਂ ਲੋਕਾਂ ਦੀ ਮਜਬੂਰੀ ਆ, ਗਰੀਬੀ ਵੀ ਹੋ ਜਾਂਦੀ ਆ।
ਗਰੀਬੀ ਹੋ ਜਾਂਦੀ ਹੈ ਜੀ, ਹੋ ਜਾਂਦੀ ਹੈ ਜੀ।
ਗਰੀਬੀ ਕਰਕੇ ਵੀ ਆ, ਤੇ ਇੱਕ ਕੋਈ ਮੰਨ ਕੋਈ ਜ਼ਿਆਦਾ ਪੈਸਾ ਲਾ ਬੈਠੇ, ਮੈਂ ਇਹ ਕਹਿਣਾ ਵੀ ਜੇ ਮਾੜੀ ਜਿਹੀ ਨੌਲੇਜ ਆ ਤਾਂ ਪਸ਼ੂ ਤੇ ਜ਼ਿਆਦਾ ਪੈਸਾ ਲਾਵੋ, ਨਹੀਂ ਜ਼ਿਆਦਾ ਪੈਸਾ ਨਾ ਲਾਵੋ, ਆਪਦੀ ਬਰੀਡ 12-13 ਵਾਲੀ ਤੂੰ ਕਰ।
ਓਕੇ ਨਾ, ਹਿਸਾਬ ਨਾਲ ਲਾ ਲਓ, ਜਿੱਦੇ ਤੁਹਾਡੇ ਕੋਲੇ ਦੁੱਧ ਦੀ ਆਮਦਨ ਵੱਧ ਗਈ ਪਾਉਂਦੀ, ਫਿਰ 5 ਲੱਖ ਦੀ ਲਾ ਲਓ ਯਾਰ, ਫਿਰ ਕੋਈ ਦੁੱਖ ਹੀ ਨਹੀਂ।
ਘੱਟੋ ਘੱਟ ਮਾੜਾ ਮੋਟਾ ਟੈਂਪਰੇਚਰ ਚੈੱਕ ਕਰਨਾ ਜ਼ਰੂਰ ਸਿੱਖ ਲਓ, ਦਾਣੇ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਉਹਦੇ ਬਾਰੇ, ਸਾਂਭ ਸੰਭਾਲ ਬਾਰੇ ਜੇ ਪਤਾ ਤਾਂ ਪੈਸਾ ਲਾਓ, ਨਹੀਂ ਬਾਹਲਾ ਪੈਸਾ ਨਾ ਲਾਓ।
ਤੇ ਨਹੀਂ, ਪੈਸਾ ਨਾ ਲਾਓ, ਬਿਲਕੁਲ।
ਕਿਉਂਕਿ ਮੈਂ ਬਹੁਤ ਬੰਦੇ ਦੇਖੇ ਨੇ ਜਿਹੜੇ ਆਪਾਂ ਨੂੰ ਫੋਨ ਕਰਦੇ ਨੇ ਵੀ ਯਾਰ ਮੈਂ 1.75 ਲੱਖ ਲਾਇਆ ਤੀ, 1.5 ਲੱਖ ਲਾਇਆ ਤੀ, ਦੁੱਧ 8 ਲੀਟਰ ਦਿੰਦੀ ਆ। ਉਹ ਬਿਨ ਭੇਤ ਉਹਨੂੰ ਇਹ ਨਹੀਂ ਪਤਾ ਵੀ ਆਪਾਂ ਪਸ਼ੂ ਨੂੰ ਦਾਣਾ ਕਿੰਨਾ ਖਵਾਉਣਾ, ਕੀ ਇਹਨੂੰ ਦਵਾਈ ਬੂਟੀ ਦੇਣੀ ਆ, ਕੀ ਲੀਵਰ ਟੋਨਿਕ ਦੇਣੀ ਆ। ਹਾਂਜੀ। ਤਾਂ ਫਿਰ ਉੱਥੇ ਬਾਈ ਬੰਦਾ ਮਨ ਮੁੜ ਜਾਂਦਾ, ਸੌਕਾ ਫਾਰਮ ਥੱਲੇ ਨੂੰ ਆਉਂਦੇ ਨੇ।
ਹਾਂਜੀ।
ਹੋਰ ਸੁਣਾਓ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ ਸਰਪੰਚ ਸਾਹਿਬ, ਤੁਸੀਂ ਜਾਣਕਾਰੀ ਦਿੱਤੀ ਸਾਰੀ, ਦਿਲ ਖੋਲ੍ਹ ਕੇ ਜਾਣਕਾਰੀ ਦਿੱਤੀ। ਐਦਾਂ ਦੇ ਤੁਸੀਂ ਐਂ ਦੇਖੋ, ਐਦਾਂ ਦੇ ਸਾਡੇ ਬੰਦੇ ਹੀ ਮਿਲਣਗੇ ਇਕੱਲੇ, ਜਿਹੜੀਆਂ ਸਾਰੀਆਂ ਗੱਲਾਂ ਦੱਸਣਗੇ ਸਣੇ ਆਮਦਨ ਤੋਂ। ਬਾਕੀ ਹਾਂ, ਬਿਲਕੁਲ, ਉਹ ਪ੍ਰਮਾਤਮਾ ਦਾਤੇ ਦਾ ਸ਼ੁਕਰ ਹੈ ਤੇ ਜਿਹਨੇ ਇੱਥੋਂ ਤੱਕ ਅੱਜ ਕਰਤਾ ਬਾਈ ਜੀ, ਹਨਾ।
ਵੱਡੀ ਗੱਲ ਰੱਬ ਦੀ ਹੈ ਜੀ, ਆਪਾਂ ਮਿਹਨਤ ਕਰਨ ਵਾਲੇ ਹੁੰਦੇ ਆ ਪ੍ਰਮਾਤਮਾ ਦੇ ਸਾਰੇ ਕੁਛ।
ਹਾਂਜੀ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਕਿਵੇਂ ਲੱਗਿਆ ਸਰਪੰਚ ਦਾ ਫਾਰਮ? ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਬਾਈ ਜੀ, ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ।